Hello everyone, welcome to my channel ਜਿਸ ਦਾ ਨਾਮ ਹੈ Simran Punjabi। ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਹੈ ਜਿਹੜੇ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਜਿਹੜੇ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ ਹੈ, ਤੁਸੀਂ ਦੇਖ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਦਬਾ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ ਵੀਡੀਓਜ਼ ਨੂੰ, ਸ਼ੇਅਰ ਕਰੋ, ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਲੱਗਦੇ ਪਏ ਨੇ। ਟੈਲੀਗ੍ਰਾਮ ਚੈਨਲ ਉੱਤੇ ਜਾ ਕੇ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਦਿੱਤਾ ਹੋਇਆ। ਇਸ ਤੋਂ ਇਲਾਵਾ ਉੱਥੇ ਜਾ ਕੇ ਜਿੰਨੇ ਵੀ ਵੀਡੀਓਜ਼ ਨੇ ਉਹਨਾਂ ਸਾਰਿਆਂ ਦੇ ਲਿੰਕ ਤੁਹਾਨੂੰ ਇੱਥੇ ਮਿਲ ਜਾਣਗੇ। ਇਸ ਤੋਂ ਇਲਾਵਾ ਅਗਰ ਤੁਸੀਂ N T A U G C NET ਦੇ ਐਗਜ਼ਾਮ ਦੇ ਨਾਲ ਰਿਲੇਟਡ ਕੋਈ ਵੀ ਟੌਪਿਕ ਸਮਝਣਾ ਹੋਵੇ ਜਿਹੜਾ ਤੁਹਾਨੂੰ ਨਹੀਂ ਮਿਲਦਾ ਪਿਆ, then ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਤੇ ਉਹ ਮੈਸੇਜ ਤੁਸੀਂ ਮੈਨੂੰ ਇੱਕ ਟੈਲੀਗ੍ਰਾਮ ਚੈਨਲ ਦੇ ਉੱਤੇ ਜਾ ਕੇ ਕਰ ਸਕਦੇ ਹੋ ਜਾਂ ਫਿਰ ਤੁਸੀਂ ਮੈਨੂੰ ਇੱਥੇ ਕਮੈਂਟ ਸੈਕਸ਼ਨ ਦੇ ਵਿੱਚ ਵੀ ਕਰ ਸਕਦੇ ਹੋ ਤੇ ਮੈਂ ਤੁਹਾਨੂੰ ਜਿਹੜਾ ਹੈ ਉਸਦਾ ਜਵਾਬ ਜ਼ਰੂਰ ਦੇਵਾਂਗੀ ਤੇ ਉਹਨਾਂ ਦੇ ਬਾਰੇ ਜ਼ਰੂਰ ਪੜ੍ਹਾਵਾਂਗੀ। ਓਕੇ, ਸੋ ਸਟਾਰਟ ਕਰਦੇ ਹਾਂ। ਸਾਡਾ ਅੱਜ ਦਾ ਜਿਹੜਾ ਸੰਪਾਦਨ ਵਾਲਾ ਟੌਪਿਕ ਹੋਏਗਾ ਉਹ ਅੱਜ ਖਤਮ ਹੋ ਜਾਣਾ ਹੈ, ਲਾਸਟ ਹੀ ਰਹਿ ਗਿਆ ਨੇ। ਇਸ ਦੇ ਵਿੱਚ ਸਾਡੇ ਕੋਲ ਹੁਣ ਅਸੀਂ ਓਵਰਆਲ ਜਿੰਨੇ ਵੀ ਸੰਪਾਦਨ ਦੇ ਵਿੱਚ ਜਿਹੜੇ ਮੌਜੂਦ ਸੀ ਅੱਗੇ ਹੋਰ ਲੇਖਕ, ਉਹਨਾਂ ਦੇ ਬਾਰੇ ਗੱਲ ਕਰਾਂਗੇ। ਇਸ ਤੋਂ ਪਹਿਲਾਂ ਅਸੀਂ ਜਿੰਨੇ ਵੀ ਹੋਰ ਲੇਖਕ ਸੀ ਸਾਰਿਆਂ ਦੇ ਬਾਰੇ ਪੜ੍ਹਿਆ ਸੀ, ਉਹਨਾਂ ਦੀਆਂ ਡਿਟੇਲਸ ਦੇ ਵਿੱਚ ਸੀ। ਹੁਣ ਜਿਹੜੇ ਰਹਿ ਗਏ ਨੇ ਉਹਨਾਂ ਦੇ ਬਾਰੇ ਪੜਾਂਗੇ। ਸੋ ਹੁਣ ਇਹ ਕਹਿੰਦੇ ਥੋੜੇ ਜਿਹੇ ਜਿਵੇਂ ਕਹਿ ਸਕਦੇ ਹੋ ਨਾ, ਥੋੜੇ ਜਿਹੇ ਲੋ ਫੇਮਸ ਜਿਹੜੇ ਕਹਿ ਸਕਦੇ ਹੋ ਉਹਨਾਂ ਦੇ ਬਾਰੇ ਹੈ। ਸੋ ਕੀ ਸੀ, ਆਲੋਚਨਾਤਮਕ ਸੰਪਾਦਨ ਵਾਲੇ ਭਾਗ ਵਿੱਚ ਪੰਜਾਬੀ ਖੋਜ ਖੇਤਰ ਵਿੱਚ ਕਾਰਜਸ਼ੀਲ ਕਾਫੀ ਵਿਦਵਾਨਾਂ ਦੇ ਕੰਮ ਦਾ ਜਾਇਜ਼ਾ ਪੇਸ਼ ਕੀਤਾ ਜਾ ਚੁੱਕਾ ਹੈ ਪਿੱਛੇ, ਪਰ ਇਹਨਾਂ ਤੇ ਇਸ ਖੇਤਰ ਵਿੱਚ ਕੁਝ ਹੋਰ ਵੀ ਵਿਦਵਾਨ ਨੇ ਜਿਨ੍ਹਾਂ ਦਾ ਜ਼ਿਕਰ ਕਰਨਾ ਇੱਥੇ ਬਹੁਤ ਜ਼ਰੂਰੀ ਹੈ। ਹੁਣ ਇਸ ਦੇ ਵਿੱਚ ਉਹ ਲੇਖਕ ਆਉਂਦੇ ਨੇ ਜਿਨ੍ਹਾਂ ਦੇ ਬਾਰੇ ਸਾਨੂੰ ਚੀਜ਼ਾਂ ਘੱਟ ਮਿਲੀਆਂ ਨੇ, ਉਹਨਾਂ ਦੀਆਂ ਕਿਤਾਬਾਂ ਦੇ ਦਿੱਤੀਆਂ ਨੇ ਜਸਟ ਉਹਨਾਂ ਨੇ, ਜਿਨ੍ਹਾਂ ਵਿੱਚ ਸਭ ਤੋਂ ਪਹਿਲਾਂ ਨਾਮ ਮਿਲਦਾ ਹੈਗਾ ਵਾ ਸਾਨੂੰ ਸੁਰਿੰਦਰ ਸਿੰਘ ਕੋਹਲੀ ਦਾ ਹੈਗਾ ਵਾ। ਸਾਨੂੰ ਇਹਨਾਂ ਦੀਆਂ ਜਿਹੜੀਆਂ ਪੁਸਤਕਾਂ ਨੇ, ਯਾਦ ਰੱਖਣਾ, ਮੌਲਿਕ ਪੁਸਤਕਾਂ ਦੀ ਗੱਲ ਕੀਤੀ ਗਈ ਹੈ ਜਿਹੜੀਆਂ ਉਹਨਾਂ ਦੀਆਂ ਆਪਣੀਆਂ ਨੇ, ਜਿਸ ਦੇ ਵਿੱਚ ਪੰਜਾਬੀ ਸਾਹਿਤ ਦਾ ਇਤਿਹਾਸ, ਲਾਲਾ ਕਿਰਪਾ ਸਾਗਰ, ਪੁਰਾਤਨ ਪੰਜਾਬੀ ਵਾਰਤਕ ਸਰੂਪ ਸਿਧਾਂਤ ਤੇ ਵਿਕਾਸ ਅਤੇ ਸੰਪਾਦਿਤ ਇਸ ਦੇ ਵਿੱਚ ਮਿਲਦੀ ਹੈ ਸਾਨੂੰ ਪੰਜਾਬੀ ਯੂਨੀਵਰਸਿਟੀ ਸਾਹਿਤ ਦਾ ਇਤਿਹਾਸ, ਜਿਹੜੇ ਕਿ ਦੋ ਪਾਰਟਸ ਦੇ ਵਿੱਚ ਡਿਵਾਈਡ ਕੀਤੀ ਗਈ ਸੀ ਇਹਨਾਂ ਦੀ ਕਿਤਾਬਾਂ। ਇਸ ਤੋਂ ਇਲਾਵਾ ਪੰਜਾਬੀ ਸਾਹਿਤ ਕੋਸ਼, ਇਹ ਵੀ ਦੋ ਭਾਗ ਦੇ ਵਿੱਚ ਆਈ ਸੀ, ਬਾਬਾ ਫਰੀਦ ਜੀਵਨ ਸਮਾਂ ਤੇ ਰਚਨਾ, ਗੁਰੂ ਨਾਨਕ ਜੀਵਨ ਦਰਸ਼ਨ ਤੇ ਕਾਵਿ ਕਲਾ ਆਦਿ। ਸੋ ਗੁਰੂ ਗੁਰਮਤਿ ਕਾਵਿ ਸੰਬੰਧੀ ਕੀਤਾ ਤੇ ਕਰਵਾਇਆ ਜਿਹੜਾ ਹੈਗਾ ਸੀ ਡਾਕਟਰ ਕੋਹਲੀ ਦਾ ਕੰਮ ਵੀ ਪ੍ਰਸ਼ੰਸਾ ਦੇ ਯੋਗ ਮੰਨਿਆ ਜਾਂਦਾ, ਜਿਹੜੀਆਂ ਇਹਨਾਂ ਦੀਆਂ ਕਿਤਾਬਾਂ ਇੱਥੇ ਦੱਸ ਦਿੱਤੀਆਂ। ਇਸ ਤੋਂ ਇਲਾਵਾ ਗੁਰਮਤਿ ਕਾਵਿ ਸੰਬੰਧੀ ਜਿਹੜਾ ਉਹਨਾਂ ਦਾ ਉਹ ਹੀ ਆ ਗਿਆ ਕੰਮ ਵਧੀਆ ਸੀ। ਹੁਣ ਅੱਗੇ ਹੈਗਾ ਵਾ ਸਾਡੇ ਕੋਲ ਡਾਕਟਰ ਦੀਵਾਨ ਸਿੰਘ ਦੇ ਬਾਰੇ। ਤਾਂ ਉਸ ਤੋਂ ਬਾਅਦ ਹੈਗੇ ਨੇ ਸਾਡੇ ਕੋਲ ਡਾਕਟਰ ਦੀਵਾਨ ਸਿੰਘ, ਜਿਨ੍ਹਾਂ ਨੇ ਵੀ ਕਾਫੀ ਸਮਾਂ ਆਪਣਾ ਜਿਹੜਾ ਟਾਈਮ ਸੀ ਅਧਿਆਪਨ ਦੇ ਖੋਜ ਦੇ ਨਾਲ ਉਹ ਜੁੜੇ ਰਹੇ ਸੀ ਤੇ ਪੁਸਤਕਾਂ ਉਹਨਾਂ ਦੀਆਂ ਜਿਹੜੀਆਂ ਸਾਡੇ ਕੋਲ ਮਿਲਦੀਆਂ ਨੇ, ਜਿਸ ਦੇ ਵਿੱਚ ਸੂਫੀਵਾਦ ਤੇ ਹੋਰ ਲੇਖ, ਗੁਰੂ ਨਾਨਕ ਦੀ ਪ੍ਰਤਿਭਾ ਤੇ ਹੋਰ ਲੇਖ, ਇਸ ਤੋਂ ਇਲਾਵਾ ਆਧੁਨਿਕ ਪੰਜਾਬੀ ਸਾਹਿਤ ਤੇ ਹੋਰ ਲੇਖ, ਫਰੀਦ ਦਰਸ਼ਨ ਤੇ ਗੁਰਮਤਿ ਚਿੰਤਨ ਆਦਿ।
ਨੈਕਸਟ ਸਾਨੂੰ ਮਿਲਦੇ ਨੇ ਪ੍ਰੋਫੈਸਰ ਪ੍ਰੀਤਮ ਸਿੰਘ, ਜਿਹੜੇ ਸੀ ਇੱਕ ਟਕਸਾਲੀ ਖੋਜੀ ਦੇ ਤੌਰ ਤੇ ਜਾਣੇ ਜਾਂਦੇ ਸੀ। ਉਹਨਾਂ ਦੀਆਂ ਵੀ ਸਾਨੂੰ ਮੌਲਿਕ ਪੁਸਤਕਾਂ ਇੱਥੇ ਮਿਲਦੀਆਂ ਨੇ, ਜਿਸ ਦੇ ਵਿੱਚ ਸਾਨੂੰ ਉਹਨਾਂ ਦੇ ਹਾਸ਼ਮ ਬਾਰੇ, ਪੰਜਾਬ ਪੰਜਾਬੀ ਪੰਜਾਬੀਅਤ, ਝਰੋਖੇ, ਦਸਵਾਂ ਗੁਰੂ ਨਾਨਕ ਤੇ ਹੋਲੇ, ਅਹੀਆਪੁਰ ਵਾਲੀ ਪੋਥੀ, ਜਦ ਕਿ ਸ਼ੱਕਰਗੰਜ, ਨਿਰਮਲ ਸੰਪਰਦਾਇ ਤੇ ਨੌਨਿਧ ਆਦਿ ਜਿਹੜੀਆਂ ਸੀ ਸੰਪਾਦਿਤ ਸੀ। ਮੌਲਿਕ ਪਿੱਛੇ ਦੇ ਦਿੱਤੀਆਂ ਨੇ, ਸੰਪਾਦਿਤ ਜਿਹੜੀਆਂ ਨੇ ਉਸ ਦੇ ਵਿੱਚ ਸਾਨੂੰ ਸਿਰਫ ਉਹਨਾਂ ਦੀਆਂ ਸ਼ੱਕਰਗੰਜ ਤੋਂ ਲੈ ਕੇ ਨੌਨਿਧ ਵਾਲੀਆਂ ਮਿਲਦੀਆਂ ਨੇ। ਇਸ ਤੋਂ ਇਲਾਵਾ ਇੱਕ ਉਤੇਜਕ ਅਧਿਆਪਕ ਦੇ ਤੌਰ ਤੇ ਅਸੀਂ ਉਹਨਾਂ ਨੂੰ ਜਾਣਦੇ ਹਾਂ ਤੇ ਬਹੁਤ ਸਾਰੇ ਵਿਦਵਾਨ ਉਹਨਾਂ ਦੇ ਵਿਦਿਆਰਥੀ ਵੀ ਰਹਿ ਚੁੱਕੇ ਨੇ। ਨੈਕਸਟ ਸਾਨੂੰ ਮਿਲਦੇ ਹੈਗੇ ਨੇ ਡਾਕਟਰ ਹਰਨਾਮ ਸਿੰਘ ਸ਼ਾਨ, ਜਿਹੜੇ ਹੈਗੇ ਨੇ ਉਹਨਾਂ ਦੀ ਅਗਰ ਦੇਖਿਆ ਜਾਵੇ, ਕਹਿੰਦੇ ਉਹਨਾਂ ਦੀ ਖੋਜ ਕਰਕੇ ਉਹਨਾਂ ਦੀਆਂ ਤਿਆਰ ਕੀਤੀਆਂ ਪਾਠ ਪੁਸਤਕਾਂ ਦੀਆਂ ਭੂਮਿਕਾ ਦੇ ਵਿੱਚ ਹੀ ਸਾਨੂੰ ਉਹਨਾਂ ਦੇ ਬਾਰੇ ਜਾਣਕਾਰੀ ਮਿਲ ਜਾਂਦੀ ਹੈ, ਜਿਨ੍ਹਾਂ ਦੇ ਵਿੱਚ ਅਗਰ ਦੇਖਿਆ ਜਾਵੇ ਸੂਫੀ ਕਾਵਿ ਸੰਗ੍ਰਹਿ, ਪੁਰਾਣਾ ਮਾਖਿਓ, ਪਰਖ ਪੜਚੋਲ ਆਦਿ ਵਿਸ਼ੇਸ਼ ਯੋਗ ਹੈਗੇ ਨੇ। ਨੈਕਸਟ ਆਉਂਦੇ ਨੇ ਸਾਡੇ ਕੋਲ ਡਾਕਟਰ ਤਾਰਨ ਸਿੰਘ ਨੇ ਡਾਕਟਰ ਕੋਹਲੀ ਦੀ ਤਰ੍ਹਾਂ ਗੁਰਮਤਿ ਕਾਵਿ ਤੇ ਇਸ ਦੇ ਪ੍ਰਭਾਵ ਅਧੀਨ ਜਿਹੜਾ ਰਚਿਆ ਗਿਆ ਸਾਹਿਤ ਸੀ, ਉਸ ਨੂੰ ਆਪਣੀ ਖੋਜ ਤੇ ਆਲੋਚਨਾ ਦਾ ਆਧਾਰ ਬਣਾਇਆ ਸੀ। ਹੁਣ ਉਹਨਾਂ ਨੇ ਜਿਹੜੀਆਂ ਕਿਤਾਬਾਂ ਸਾਨੂੰ ਦਿੱਤੀਆਂ ਸੀ, ਗੁਰੂ ਨਾਨਕ ਚਿੰਤਨ ਤੇ ਕਲਾ, ਦਸਮ ਗ੍ਰੰਥ ਰੂਪ ਤੇ ਰਸ, ਗੁਰੂ ਗ੍ਰੰਥ ਸਾਹਿਬ ਦਾ ਇਤਿਹਾਸਿਕ ਸਾਹਿਤਕ ਇਤਿਹਾਸ, ਗੁਰਬਾਣੀ ਦੀਆਂ ਵਿਆਖਿਆਵਾਂ, ਇਸ ਤੋਂ ਇਲਾਵਾ ਪ੍ਰਣਾਲੀਆਂ ਆਦਿ ਉਹਨਾਂ ਦੀਆਂ ਅਹਿਮ ਪੁਸਤਕਾਂ ਸਾਨੂੰ ਮਿਲਦੀਆਂ ਨੇ। ਡਾਕਟਰ ਜੀਤ ਸਿੰਘ ਸੀਤਲ ਪੰਜਾਬੀ ਖੋਜ ਖੇਤਰ ਦੇ ਇੱਕ ਹੋਰ ਸ਼ਾਹ ਸਵਾਰ ਸੀ। ਨੈਕਸਟ ਸਾਨੂੰ ਡਾਕਟਰ ਜੀਤ ਸਿੰਘ ਸੀਤਲ ਮਿਲਦੇ ਨੇ। ਉਹਨਾਂ ਨੇ ਹੀਰ ਵਾਰਿਸ ਬਾਰੇ ਇੱਕ ਕਈ ਜਿਹੜੀ ਖੋਜ ਕੀਤੀ ਤੇ ਨਵੇਂ ਤੱਥ ਉਹਨਾਂ ਨੇ ਸਾਹਮਣੇ ਜਿਹੜੇ ਲਿਆਂਦੇ ਸੀ। ਇਸ ਤੋਂ ਬਿਨਾਂ ਬੁੱਲੇ ਸ਼ਾਹ ਜੀਵਨ ਤੇ ਰਚਨਾ, ਪੰਜਾਬੀ ਸੀਹਰਫੀਆਂ, ਵਾਰਤਕ ਤੇ ਵਾਰਤਕ ਸ਼ੈਲੀ, ਪੰਜਾਬੀ ਸਾਹਿਤ ਦਾ ਇਤਿਹਾਸ, ਸ਼ਾਹ ਹੁਸੈਨ ਜੀਵਨ ਤੇ ਕਲਾ ਉਹਨਾਂ ਦੀਆਂ ਮੁੱਲਵਾਨ ਰਚਨਾਵਾਂ ਨੇ। ਇਹ ਸਾਰੀਆਂ ਜਿੰਨੀਆਂ ਵੀ ਕਿਤਾਬਾਂ ਏ, ਸਾਰੀਆਂ ਹੀ ਤੁਹਾਡੇ ਵਾਸਤੇ ਇੰਪੋਰਟੈਂਟ ਹੈ, ਕਿਉਂਕਿ ਐਗਜ਼ਾਮ ਦੇ ਵਿੱਚ ਇਹੋ ਤੁਹਾਨੂੰ ਕਿਤਾਬਾਂ ਪੁੱਛੀਆਂ ਜਾਂਦੀਆਂ, ਰਾਈਟ। ਜੀਤ ਸਿੰਘ ਸੀਤਲ ਆ ਗਏ, ਡਾਕਟਰ ਕੋਹਲੀ ਆ ਗਏ, ਹਰਨਾਮ ਸਿੰਘ ਸ਼ਾਨ ਆ ਗਏ, ਕਰਨੈਲ ਸਿੰਘ ਥਿੰਦ ਆ ਗਏ। ਇਹ ਤੇ ਇਹ ਬਹੁਤ ਹੀ ਨੋਰਮਲ ਚੀਜ਼ਾਂ ਹੋ ਚੁੱਕੀਆਂ ਨੇ। ਸੋ ਜਦੋਂ ਤੁਸੀਂ ਕਹਿੰਦੇ ਹੋ ਨਾ ਇੰਨੀਆਂ ਕਿਤਾਬਾਂ, ਤੇ ਇੰਨੀਆਂ ਕਿਤਾਬਾਂ ਤੁਹਾਨੂੰ ਪੜ੍ਹਨੀਆਂ ਹੀ ਪੈਂਦੀਆਂ ਨੇ, ਕਿਉਂਕਿ ਇਹ ਹੁਣ ਜਿਹੜਾ ਹੈਗਾ ਵਾ ਤੁਹਾਡੇ ਟੌਪਿਕ ਹੈ ਤੇ ਇਸ ਨੂੰ ਪੜ੍ਹਨਾ ਜ਼ਰੂਰੀ ਹੀ ਹੈਗਾ। ਪਿਆਰਾ ਸਿੰਘ ਪਦਮ ਸਾਨੂੰ ਮਿਲਦੇ ਨੇ ਨੈਕਸਟ, ਜਿਨ੍ਹਾਂ ਦੇ ਕਲਮ ਦੇ ਧਨੀ ਦੋ ਪਾਰਟਸ ਦੇ ਵਿੱਚ ਡਿਵਾਈਡ ਨੇ, ਕਲਮ ਦੇ ਚਮਤਕਾਰ, ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰੀ ਰਤਨ, ਗੁਰੂ ਸਾਹਿਬ ਦੀ ਇਤਿਹਾ ਪੰਜਾਬੀ ਸਾਹਿਤ ਦੀ ਇਤਿਹਾਸ ਰੇਖਾ, ਇਸ ਤੋਂ ਇਲਾਵਾ ਗੁਰੂ ਨਾਨਕ ਸਾਗਰ ਉਹਨਾਂ ਦੀਆਂ ਮਿਲਦੀਆਂ ਨੇ ਕਿਤਾਬਾਂ। ਨੈਕਸਟ ਸਾਨੂੰ ਮਿਲਦੇ ਨੇ ਪ੍ਰੋਫੈਸਰ ਕੁਲਵੰਤ ਸਿੰਘ। ਪ੍ਰਕਾਸ਼ਿਤ ਰੂਪ ਵਿੱਚ ਪਛੜ ਕੇ ਇਸ ਖੇਤਰ ਦੇ ਵਿੱਚ ਆਇਆ, ਪਰ ਉਹਨਾਂ ਨੇ ਇਸਲਾਮ ਤੇ ਸੂਫੀਵਾਦ, ਕਾਦਰੀਆਤ ਜੀਵਨ ਤੇ ਰਚਨਾ ਆਦਿ ਦੇ ਜਿਹੜੀਆਂ ਪੁਸਤਕਾਂ ਸੀ ਪ੍ਰਕਾਸ਼ਿਤ ਕਰਕੇ ਇਸ ਖੇਤਰ ਦੇ ਵਿੱਚ ਉਹ ਕੀ ਕਿਸੇ ਸ਼ਾਮਲ ਹੋ ਗਏ। ਨੈਕਸਟ ਸਾਨੂੰ ਮਿਲਦੇ ਨੇ ਡਾਕਟਰ ਪ੍ਰੇਮ ਪ੍ਰਕਾਸ਼। ਸੰਸਕ੍ਰਿਤ ਕਾਵਿ ਜਿਹੜੇ ਸ਼ਾਸਤਰ ਦੇ ਇੱਕ ਉਹ ਗੂੜ ਗਿਆਤਾ ਸੀ, ਉਹਨਾਂ ਨੂੰ ਉਸਦੇ ਬਾਰੇ ਨੌਲੇਜ ਸੀ। ਇਸ ਤੋਂ ਇਲਾਵਾ ਉਹਨਾਂ ਨੇ ਭਾਰਤੀ ਕਾਵਿ ਸ਼ਾਸਤਰ ਮੇਨ ਉਹਨਾਂ ਦੀ ਪੁਸਤਕ ਮੰਨੀ ਜਾਂਦੀ ਹੈ, ਜਦਕਿ ਮੋਹਨ ਸਿੰਘ ਦਾ ਕਾਵਿ ਪ੍ਰੀਤਮ ਸਿੰਘ ਸਫੀਰ ਦਾ ਕਾਵਿ ਉਹਨਾਂ ਦੀ ਜਿਹੜੀ ਹੈਗੀ ਆ ਵਿਹਾਰਕ ਆਲੋਚਨਾ ਦੇ ਨਮੂਨੇ ਨੇ। ਇਹ ਜਿੰਨੀਆਂ ਵੀ ਕਿਤਾਬਾਂ ਹੈ, ਇਹ ਸਾਰੀਆਂ ਮੈਂ ਤੁਹਾਨੂੰ ਆਲਰੇਡੀ ਜਿਹੜੇ ਕੁਐਸਚਨ ਹੈ ਤੁਹਾਡੇ ਉਹਨਾਂ ਦੇ ਵਿੱਚ ਇਹ ਪਾਏ ਹੋਏ ਨੇ, ਜੋ ਕਿ ਤੁਸੀਂ ਪਲੇਲਿਸਟ ਤੇ ਜਾ ਕੇ ਉਹਨਾਂ ਦੇ ਬਾਰੇ ਦੇਖ ਸਕਦੇ ਹੋ। ਇਸ ਤੋਂ ਇਲਾਵਾ ਪੰਜਾਬੀ ਭਾਸ਼ਾ ਦੇ ਨਿਕਾਸ ਤੇ ਵਿਕਾਸ, ਪੰਜਾਬੀ ਭਾਸ਼ਾ ਵਿਗਿਆਨ ਬਾਰੇ ਕੀਤਾ ਉਹਨਾਂ ਦਾ ਖੋਜ ਕਾਰਜ ਜਿਹੜਾ ਹੈਗਾ ਵਾ ਇੱਕ ਹਵਾਲਾ ਉਸਦਾ ਇੱਕ ਸਾਹਿਤ ਵਿੱਚ ਦਰਜਾ ਰੱਖਦੇ ਨੇ। ਨੈਕਸਟ ਹੈਗੇ ਨੇ ਰਤਨ ਸਿੰਘ ਜੱਗੀ। ਉਹਨਾਂ ਨੇ ਆਪਣੇ ਸਮਕਾਲੀਆਂ ਦੇ ਵਿੱਚ ਇੱਕ ਉਹਨਾਂ ਦਾ ਸਿਰ ਕੱਢਵਾਂ ਨਾਂ ਸੀ। ਉਹਨਾਂ ਦੀ ਖੋਜ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਮੱਧਕਾਲੀ ਸਾਹਿਤ ਹੀ ਸਾਨੂੰ ਮਿਲਦਾ ਹੈ ਜ਼ਿਆਦਾ ਉਸਦੇ ਆਲੇ ਦੁਆਲੇ ਨੇ। ਤੇ ਕਿਤਾਬਾਂ ਵੀ ਉਹਨਾਂ ਦੀਆਂ ਦਸਮ ਗ੍ਰੰਥ ਦਾ ਕਰਤਿਤਵ, ਦਸਮ ਗ੍ਰੰਥ ਦਾ ਪੁਰਾਣਿਕ ਅਧਿਐਨ, ਗੁਰੂ ਨਾਨਕ ਦੀ ਵਿਚਾਰਧਾਰਾ, ਪੁਰਾਤਨ ਪੰਜਾਬੀ ਵਾਰਤਕ ਵਿਕਾਸ ਤੇ ਵਿਸ਼ਲੇਸ਼ਣ ਮੇਨ ਉਹਨਾਂ ਦੀਆਂ ਮੰਨੀਆਂ ਜਾਂਦੀਆਂ ਨੇ। ਤੇ ਸੰਪਾਦਿਤ ਹੋਈਆਂ ਦੋ ਪੁਸਤਕਾਂ ਉਹਨਾਂ ਦੀਆਂ ਸਾਹਿਤ ਕੋਸ਼ ਤੇ ਪੰਜਾਬੀ ਸਾਹਿਤਕ ਸੰਦਰਭ ਕੋਸ਼ ਆਦਿ ਉਹਨਾਂ ਦਾ ਹਵਾਲਾ ਤੇ ਸਰੋਤ ਹਨ। ਜਦੋਂ ਉੱਥੇ ਆਉਂਦੇ ਨੇ ਕਿਤਾਬਾਂ ਦੇ ਬਾਰੇ ਤੇ ਕਈ ਵਾਰੀ ਇਹ ਵੀ ਆਉਂਦੇ ਆ ਸੰਪਾਦਿਤ ਕਿਹੜੀਆਂ ਨੇ ਤੇ ਉਹਨਾਂ ਦੀਆਂ ਮੌਲਿਕ ਪੁਸਤਕਾਂ ਨੇ ਕਿਹੜੀਆਂ ਨੇ। ਨੈਕਸਟ ਸਾਨੂੰ ਮਿਲਦੇ ਨੇ ਡਾਕਟਰ ਗੁਰਦੇਵ ਸਿੰਘ ਤੇ ਉਹਨਾਂ ਦੀਆਂ ਜਿਹੜੀਆਂ ਲੇਖਕ ਦੀਆਂ ਰਚਨਾਵਾਂ ਨੂੰ ਸੰਪਾਦਿਤ ਕਰਨ ਛੁੱਟ ਉਹਨਾਂ ਦੀ ਅਹਿਮ ਪੁਸਤਕਾਂ ਸਾਨੂੰ ਜਿਹੜੀਆਂ ਮਿਲਦੀਆਂ ਨੇ ਜੰਗਨਾਮਾ ਸਿਧਾਂਤ ਸਰੂਪ ਤੇ ਵਿਕਾਸ, ਪੰਜਾਬੀ ਸੂਫੀ ਸਾਹਿਤ ਸੰਦਰਭ ਕੋਸ਼ ਆਦਿ। ਹੁਣ ਅੱਗੇ ਹੈਗਾ ਵਾ ਸਿੱਖ ਸਾਹਿਤ ਦੀ ਖੋਜ ਤੇ ਅਧਿਐਨ ਵੱਲ ਜਿਹੜੇ ਡਾਕਟਰ ਦਵਿੰਦਰ ਸਿੰਘ ਜਿਹੜੇ ਹੈਗੇ ਸੀ ਵਿਦਿਆਰਥੀ ਨੇ ਵੀ ਬਹੁਤ ਸਾਰਾ ਇੱਕ ਆਪਣਾ ਧਿਆਨ ਦਿੱਤਾ ਸੀ। ਉਹਨਾਂ ਨੇ ਕੀ ਕੀਤਾ ਸੀ, ਜਿਹੜਾ ਸੰਪਾਦਿਤ ਦੋ ਗ੍ਰੰਥ ਸਾਨੂੰ ਦਿੱਤੇ ਸੀ, ਜਿਸ ਦੇ ਵਿੱਚ ਹੈਗਾ ਸੀ ਸ਼੍ਰੀ ਗੁਰੂ ਨਾਨਕ ਅਭਿਨੰਦਨ ਗ੍ਰੰਥ ਤੇ ਨੈਕਸਟ ਸਾਨੂੰ ਮਿਲਦੇ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਭਿਨੰਦਨ ਗ੍ਰੰਥ। ਦੋਵੇਂ ਜਿਹੜੇ ਗ੍ਰੰਥ ਹੈ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਉਸਤਤ ਵਿੱਚ ਲਿਖੇ ਸੀ ਤੇ ਇਹ ਛੰਦਾਂ ਦੇ ਸੰਗ੍ਰਹਿ ਮਾਤਰ ਨਹੀਂ ਹੈਗੇ, ਸਗੋਂ ਇਹ ਖੋਜ ਦੀ ਦ੍ਰਿਸ਼ਟੀ ਤੋਂ ਵੀ ਕਹਿੰਦੇ ਕਾਫੀ ਵਧੀਆ ਸੀ। ਇਸ ਦੇ ਵਿੱਚ ਸਾਨੂੰ ਦੋ ਸੌ ਦੋ ਕਵੀਆਂ ਦੇ ਬਾਰੇ ਜਾਣਕਾਰੀ ਮਿਲਦੀ ਹੈ, ਉਹਨਾਂ ਦੇ ਜੀਵਨ ਵੇਰਵੇ, ਰਚਨਾਵਾਂ। ਇਸ ਤੋਂ ਇਲਾਵਾ ਇਹ ਜਿਹੜੇ ਚੀਜ਼ਾਂ ਸੀ ਇਹ ਅਗਲੀ ਆਉਣ ਵਾਲੀਆਂ ਖੋਜਕਾਰਾਂ ਵਾਸਤੇ ਵੀ ਕਾਫੀ ਵਧੀਆ ਸੀ। ਨੈਕਸਟ ਹੈਗੇ ਨੇ ਡਾਕਟਰ ਵਿਦਿਆਰਥੀ ਦੀ ਇੱਕ ਹੋਰ ਸਾਨੂੰ ਖੋਜ ਉਪਲਬਧੀ, ਉਹਨਾਂ ਦਾ ਇੱਕ ਖੋਜ ਪੱਤਰ ਜਿਹੜਾ ਮਿਲਦਾ ਹੈ ਪੰਜਾਬੀ ਦੀ ਪਹਿਲੀ ਇਸਤਰੀ ਕਵੀ, ਜੋ ਕਿ ਪੰਜਾਬੀ ਸਾਹਿਤ ਇਸਤਰੀ ਸਾਹਿਤ ਦਾ ਇਤਿਹਾਸ ਉੱਨੀਵੀਂ ਸਦੀ ਤੱਕ ਲੈ ਕੇ ਜਾਂਦਾ ਜਾਂਦਾ ਉਹਨਾਂ ਦੀ ਸਾਨੂੰ ਪਹਿਲੀ ਇਹ ਜਿਹੜੀ ਹੈਗੀ ਸੀ ਖੋਜ ਪੱਤਰ ਦੇ ਵਿੱਚ ਲਿਖਿਆ ਮਿਲਦਾ ਹੈਗਾ ਵਾ। ਇਸ ਤੋਂ ਇਲਾਵਾ ਨੈਕਸਟ ਹੈਗੇ ਸੀ ਡਾਕਟਰ ਧਰਮਪਾਲ ਸਿੰਗਲ, ਜਿਨ੍ਹਾਂ ਨੇ ਪੰਜਾਬੀ ਕਵਿਤਾ ਦੇ ਵਿਕਾਸ, ਸਾਹਿਤ ਸੰਚੈ, ਸੋਲ੍ਹਵੀਂ ਸਦੀ ਦਾ ਚੋਣਵਾਂ ਪੰਜਾਬੀ ਸਾਹਿਤ, ਇਸ ਦੇ ਵਿੱਚ ਆਪਣਾ ਉਹਨਾਂ ਨੇ ਇੱਕ ਯੋਗਦਾਨ ਦਿੱਤਾ ਸੀ। ਨੈਕਸਟ ਹੈਗੇ ਨੇ ਡਾਕਟਰ ਅਜਮੇਰ ਸਿੰਘ। ਉਹਨਾਂ ਦੀ ਜਿਹੜੀ ਖੇਤਰਾਂ ਦੇ ਵਿੱਚ ਦਿਲਚਸਪੀ ਸੀ ਉਹ ਹੈਗੇ ਸੀ ਸਾਹਿਤ ਦਾ ਇਤਿਹਾਸ, ਹੱਥ ਲਿਖਤੀ ਪੰਜਾਬੀ ਸਾਹਿਤ ਤੇ ਪੰਜਾਬੀ ਕਿੱਸਾ ਕਾਵਿ ਦੇ ਵਿੱਚ। ਹੁਣ ਉਹਨਾਂ ਨੇ ਸਾਨੂੰ ਕੀ ਹੈਗਾ ਸੀ ਪੰਜਾਬੀ ਸਾਹਿਤ ਦਾ ਇਤਿਹਾਸ, ਮਾਲਵੇ ਦੀ ਕਵੀਸ਼ਰੀ ਪਰੰਪਰਾ, ਉਦਾਸੀ ਗੋਪੀ ਚੰਦ ਤੇ ਸੋਰਠ ਬੀਜਾ। ਹੁਣ ਅਗਰ ਇਸ ਦੇ ਵਿੱਚ ਦੇਖਿਆ ਜਾਵੇ ਨਾ ਤੇ ਮਾਲਵੇ ਦੀ ਕਵੀਸ਼ਰੀ ਪਰੰਪਰਾ ਇੱਕ ਜਿਹੜੀ ਕਿਤਾਬ ਹੈ ਇਹ ਬਹੁਤ ਵਾਰੀ ਪੁੱਛੀ ਵੀ ਗਈ ਹੈ, ਕਈ ਜਗ੍ਹਾ ਤੇ ਇਸ ਦੇ ਬਾਰੇ ਆਇਆ ਵੀ ਕੁਐਸਚਨ। ਪੰਜਾਬੀ ਕਿੱਸਾ ਕਾਵਿ ਦੇ ਵਿੱਚ ਦੇਖਿਆ ਜਾਵੇ ਤਾਂ ਸਾਨੂੰ ਕੁਲਬੀਰ ਸਿੰਘ ਕਾਂਗ ਜਿਹੜੇ ਨੇ ਉਹਨਾਂ ਦਾ ਨਾਮ ਕਾਫੀ ਜ਼ਿਕਰਯੋਗ ਮਿਲਦਾ ਹੈ। ਅਗਰ ਦੇਖਿਆ ਜਾਏ ਤਾਂ ਪੰਜਾਬੀ ਵਿੱਚ ਕਿੱਸਾ, ਹੀਰ ਰਾਂਝਾ, ਸੈਯਦ ਵਾਰਿਸ ਸ਼ਾਹ, ਇਤਿਹਾਸ ਤੇ ਕਾਵਿ ਮੁਲਾਂਕਣ ਤੇ ਦਮੋਦਰ ਸਿੰਘ ਦਮੋਦਰ ਇੱਕ ਕਾਵਿ ਮੁਲਾਂਕਣ, ਇਹ ਜਿਹੜੀਆਂ ਕਿਤਾਬਾਂ ਹੈ ਉਹਨਾਂ ਦੀਆਂ ਸਾਨੂੰ ਖੋਜ ਪੁਸਤਕਾਂ ਮਿਲਦੀਆਂ ਨੇ।
ਗੁਰਮੁਖ ਸਿੰਘ ਨੈਕਸਟ ਹੈਗੇ ਨੇ, ਜਿਨ੍ਹਾਂ ਨੇ ਸੇਵਾ ਪੰਥੀਆਂ ਦੀ ਪੰਜਾਬੀ ਸਾਹਿਤ ਨੂੰ ਦੇਣ ਭਾਈ ਸਹਿਜ ਰਾਮ ਜੀਵਨ ਤੇ ਰਚਨਾ, ਤੇ ਜਦ ਕਿ ਉਹਨਾਂ ਨੇ ਗੁਰੂ ਨਾਨਕ ਬੰਸ਼ ਪ੍ਰਕਾਸ਼ ਕ੍ਰਿਤ ਸੁਖਬਾਸੀ ਰਾਮ ਬੇਦੀ, ਗੁਰੂ ਬਿਲਾਸ ਪਾਤਸ਼ਾਹੀ ਛੇਵੀਂ ਕ੍ਰਿਤ ਭਗਤ ਸਿੰਘ ਤੇ ਸੋਭਾ ਰਾਮਚਰਿਤ ਗੁਰੂ ਬਿਲਾਸ ਬਾਬਾ ਸਾਹਿਬ ਸਿੰਘ ਬੇਦੀ ਸੰਪਾਦਿਤ ਪੁਸਤਕਾਂ ਨੇ। ਹੁਣ ਇਸ ਦੇ ਵਿੱਚ ਦੇਖੋ, ਇਹਨਾਂ ਦੀਆਂ ਵੀ ਕਿਤਾਬਾਂ ਨੇ, ਇਹ ਵੀ ਕਿਤਾਬ ਸੀ, ਬਟ ਬੋਲਡ ਅੱਖਰਾਂ ਦੇ ਵਿੱਚ ਸਾਨੂੰ ਇਹੀ ਮਿਲਦੇ ਨੇ। ਕਿਉਂ? ਕਿਉਂਕਿ ਇਹ ਕਿਤਾਬਾਂ ਜ਼ਿਆਦਾ ਫੇਮਸ ਹੋਈਆਂ ਮੰਨੀਆਂ ਗਈਆਂ ਨੇ ਤੇ ਇਹੋ ਹੀ ਤੁਹਾਨੂੰ ਪੁੱਛੀਆਂ ਜਾਂਦੀਆਂ ਨੇ। ਸੋ ਉਹਨਾਂ ਨੇ ਉਹੀ ਉਹੀ ਚੀਜ਼ਾਂ ਜਿਹੜੀਆਂ ਦੱਸੀਆਂ ਨੇ ਜੋ ਕਿ ਤੁਹਾਡੇ ਵਾਸਤੇ ਇੰਪੋਰਟੈਂਟ ਨੇ। ਹੁਣ ਇਹ ਕਹਾਂ ਕਿ ਸਾਹਿਤ ਦਾ ਅਧਿਐਨ ਜਾਂ ਖੋਜ ਕਰਨ ਲਈ ਜਿਸ ਲਗਨ, ਇੱਕ ਸੰਜੀਦਗੀ ਦੀ ਲੋੜ ਹੈਗੀ ਸੀ, ਇਹ ਸਾਰੀਆਂ ਖੂਬੀਆਂ ਜਿੰਨੇ ਵੀ ਲੇਖਕ ਦੱਸੇ ਨੇ ਉਹਨਾਂ ਦੇ ਵਿੱਚ ਮੌਜੂਦ ਨੇ। ਇਸ ਤੋਂ ਇਲਾਵਾ ਜਿਹੜਾ ਹੈਗਾ ਸੀ ਲੇਖਕ, ਉਹਨਾਂ ਨੇ ਕੀ ਕੀਤਾ ਸੀ, ਜਿਹੜੇ ਸਾਨੂੰ ਇਹ ਮਿਲਦੇ ਗਏ ਨੇ, ਉਹਨਾਂ ਨੇ ਮੱਧਕਾਲੀ ਪੰਜਾਬੀ ਸਾਹਿਤ ਦੇ ਜਿਹੜੇ ਵਿਭਿੰਨ ਪੱਖ ਸੀ ਉਹਨਾਂ ਦੇ ਬਾਰੇ ਤੱਥ ਵਿਸ਼ਲੇਸ਼ਣ ਤੇ ਵਿਆਖਿਆਵਾਂ ਵੀ ਉਹਨਾਂ ਨੇ ਆਪਣੀ ਰੁਚੀ ਦਾ ਕੇਂਦਰ ਬਣਾਇਆ ਸੀ। ਮਹੱਤਤਾ ਕਹਿੰਦੇ ਉਦੋਂ ਜ਼ਿਆਦਾ ਹੋਰ ਵੱਧ ਜਾਂਦਾ ਜਦੋਂ ਪੰਜਾਬੀ ਸਕਾਲਰਸ਼ਿਪ ਵਿੱਚ ਮਿਹਨਤ ਤੇ ਬਰੀਕੀ ਨਾਲ ਕੰਮ ਕਰਨ ਵਾਲੇ ਜਿਹੜੇ ਖੋਜਕਾਰ ਸੀ ਉਹਨਾਂ ਦੀ ਗਿਣਤੀ ਦਾ ਗ੍ਰਾਫ ਘਟਦਾ ਹੋਇਆ ਦਿਖਾਈ ਦਿੰਦਾ ਹੈ। ਹੁਣ ਅੱਗੇ ਅਸੀਂ ਜਿਵੇਂ ਪਿੱਛੇ ਪੜ੍ਹਿਆ ਸੀ, ਪਾਕਿਸਤਾਨੀ ਪੰਜਾਬੀ ਸਾਹਿਤ ਜਿਹੜਾ ਸੀ ਉਸ ਦੇ ਵਿੱਚ ਲੇਖਕ ਦੀਆਂ ਰਾਵਾਂ ਤੇ ਧਾਰਨਾਵਾਂ ਨੂੰ ਕਦਰ ਦੀ ਨਿਗਾਹ ਨਾਲ ਵੇਖਿਆ ਜਾਂਦਾ ਹੈ, ਜਿਹੜਾ ਪਾਕਿਸਤਾਨ ਵਾਲੀ ਸਾਈਡ ਸੀ। ਪੰਜਾਬੀ ਯੂਨੀਵਰਸਿਟੀ ਲਾਹੌਰ ਵੱਲੋਂ ਪ੍ਰਕਾਸ਼ਿਤ ਹੋ ਰਿਹਾ ਜਿਹੜਾ ਇੱਕ ਰਸਾਲਾ ਸੀ ਖੋਜ, ਇਸ ਦੇ ਵਿੱਚ ਵੀ ਕਈ ਜਿਹੜੇ ਲੇਖ ਛਪ ਚੁੱਕੇ ਸੀ, ਜਿਸ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਸੀ ਪੰਜਾਬੀ ਦੇ ਬਾਰੇ ਉੱਥੇ ਪਾਕਿਸਤਾਨ ਦੇ ਵਿੱਚ ਜੋ ਕੰਮ ਹੋ ਰਿਹਾ ਸੀ ਉਸ ਦੇ ਬਾਰੇ ਵੀ ਦੱਸਿਆ ਗਿਆ ਹੈ। ਇਸ ਤੋਂ ਇਲਾਵਾ ਹੁਣ ਨੈਕਸਟ ਸਾਨੂੰ ਜਿਹੜੇ ਲੇਖਕ ਮਿਲਦੇ ਨੇ ਰਾਏ ਜਸਬੀਰ ਜਿਹੜੇ ਹੈਗੇ ਸੀ, ਜੋ ਕਿ ਨਵੀਂ ਪੀੜ੍ਹੀ ਦੇ ਲੇਖਕਾਂ ਦੇ ਵਿੱਚ ਦੇਖਿਆ ਜਾਵੇ ਤਾਂ ਖੋਜਕਾਰਾਂ ਦੇ ਵਿੱਚ ਸ਼ਾਮਿਲ ਕੀਤਾ ਜਾ ਸਕਦਾ ਹੈ। ਗੁਰੂ ਅਮਰਦਾਸ ਸਰੋਤ ਪੁਸਤਕ, ਬੰਸਾਵਲੀ ਨਾਮਾ, ਦਸਾਂ ਪਾਤਸ਼ਾਹੀਆਂ ਕਾ ਸੰਪਾਦਨ ਤੇ ਇਤਿਹਾਸਕ ਅਧਿਐਨ, ਖਾਲਸਾ ਸਿਰਜਣਾ ਤੇ ਦਸਮ ਗ੍ਰੰਥ, ਕੁਝ ਹੋਰ ਉਹਨਾਂ ਦੀਆਂ ਖੋਜ ਪੁਸਤਕਾਂ ਸਾਨੂੰ ਮਿਲਦੀਆਂ ਨੇ। ਖੋਜ ਵਿੱਚ ਸਾਨੂੰ ਇਤਿਹਾਸ, ਸਾਹਿਤ, ਧਰਮ, ਦਰਸ਼ਨ ਦੀਆਂ ਕਈ ਦ੍ਰਿਸ਼ਟੀਆਂ, ਅੰਤਰਦ੍ਰਿਸ਼ਟੀਆਂ ਦੇਖਣ ਨੂੰ ਮਿਲਦੀਆਂ ਨੇ। ਇਸ ਤੋਂ ਇਲਾਵਾ ਸਬਿੰਦਰਜੀਤ ਸਿੰਘ ਸਾਗਰ ਦੀ ਪੁਸਤਕ ਸਾਨੂੰ ਮਿਲਦੀ ਹੈ ਪੰਜਾਬੀ ਨਾਟਕ ਦਾ ਇਤਿਹਾਸ, ਜਿਸ ਵਿੱਚ ਉਹਨਾਂ ਨੇ ਪੰਜਾਬੀ ਨਾਟਕ ਦੇ ਉਦਭਵ ਤੋਂ ਲੈ ਕੇ, ਮਤਲਬ ਸਟਾਰਟਿੰਗ ਤੋਂ ਲੈ ਕੇ ਦੇਸ਼ ਵੰਡ ਤੱਕ ਤੇ ਇਸ ਦੇ ਇਤਿਹਾਸ ਲੇਖਣ, ਜਿਸ ਦੇ ਵਿੱਚ ਇਸ ਇਸ ਸਮੇਂ ਦੇ ਨਾਟਕ ਦੀ ਮੁੜ ਵਿਆਖਿਆ ਰਾਜਨੀਤਿਕ ਸਮਾਜਿਕ ਪਰਿਪੇਖ ਵਿੱਚ ਕੀਤੀ ਗਈ ਹੈ। ਮਤਲਬ ਉਹਨਾਂ ਨੇ ਜਿਹੜਾ ਪੰਜਾਬੀ ਨਾਟਕ ਦਾ ਇਤਿਹਾਸ ਸੀ ਸਟਾਰਟਿੰਗ ਤੋਂ ਲੈ ਕੇ ਦੇਸ਼ ਆਜ਼ਾਦੀ ਤੱਕ, ਉਸ ਸਮੇਂ ਜਿਹੜੇ ਲੇਖਕ ਸੀ ਜਿਸ ਤਰੀਕੇ ਦਾ ਉਹਨਾਂ ਨੇ ਰਚਨਾਵਾਂ ਲਿਖੀਆਂ ਸੀ, ਰਾਜਨੀਤਿਕ ਤੇ ਸਮਾਜਿਕ, ਯਾਨੀ ਕਿ ਰਾਜਨੀਤੀ ਇੱਕ ਮੇਨ ਮੁੱਦਾ ਸੀ ਉਸਦੇ ਬਾਰੇ, ਸਮਾਜ ਇੱਕ ਉਸਦੇ ਵਿੱਚ ਮੇਨ ਮੁੱਦਾ ਸੀ, ਉਹਨਾਂ ਨੂੰ ਲੈ ਕੇ ਉਹਨਾਂ ਨੇ ਨਾਟਕ ਲਿਖੇ ਸੀ। ਗਤੀਸ਼ੀਲ ਇਤਿਹਾਸਿਕ ਪ੍ਰਕਿਰਿਆ ਵਿੱਚ ਇਤਿਹਾਸ ਲੇਖਣ ਸਮੇਂ ਦੇ ਸਰੋਕਾਰਾਂ ਦੇ ਅੰਗ ਸੰਗ ਰਹਿਣ ਦਾ ਯਤਨ ਕਰਦਾ। ਮਤਲਬ ਜਿਵੇਂ ਜਿਵੇਂ ਟਾਈਮ ਚੇਂਜ ਹੁੰਦਾ ਗਿਆ, ਜਿਹੜਾ ਸਾਹਿਤ ਸੀ ਜਾਂ ਇਤਿਹਾਸ ਹੈਗਾ ਸੀ ਉਹ ਕੀ ਕਰਦਾ ਸੀ, ਟਾਈਮ ਦੇ ਨਾਲ ਨਾਲ ਉਹਨਾਂ ਦੇ ਰਹਿਣ ਦੀ ਕੋਸ਼ਿਸ਼ ਕਰਦਾ ਗਿਆ। ਸਾਰੇ ਅਧਿਐਨ ਦਾ ਉਦੇਸ਼ ਕੀ ਸੀ, ਪੰਜਾਬੀ ਨਾਟ ਵਿਧਾ ਦੀ ਸਰੂਪ ਸਿਰਜਣਾ ਨੂੰ, ਮਤਲਬ ਸਾਰਾ ਜਿਹੜਾ ਨਾਟਕ ਹੈ ਉਸਦੇ ਬਾਰੇ ਦੱਸਣਾ ਹੈ।
ਹੁਣ ਸਬਿੰਦਰਜੀਤ ਸਿੰਘ ਸਾਗਰ ਜਿਹੜੇ ਸੀ, ਉਹਨਾਂ ਦੀ ਦੂਜੀ ਪੁਸਤਕ ਹੈਗੀ ਸੀ ਜਨਮ ਸਾਖੀ ਸੰਵਾਦ ਤੇ ਮੁਲਾਂਕਣ ਦਾ ਪ੍ਰਯੋਜਨ ਕੀ ਹੈਗਾ ਸੀ? ਜਨਮ ਸਾਖੀ ਜਿਹੜੀ ਵਿਧਾ ਹੈਗੀ ਸੀ, ਉਸ ਦੇ ਉਦਭਵ ਯਾਨੀ ਕਿ ਕਿਵੇਂ ਸਟਾਰਟ ਹੋਈ, ਵਿਕਾਸ ਕਿਵੇਂ ਹੋਇਆ, ਇਸ ਦੇ ਬਾਰੇ ਉਹਨਾਂ ਨੇ ਅਧਿਐਨ ਸਮੇਂ ਦੇ ਸਰੋਕਾਰ, ਯਾਨੀ ਕਿ ਉਸ ਸਮੇਂ ਦੇ ਜਿਹੜੇ ਸਰੋਕਾਰ ਸੀ ਜਾਂ ਸਿਧਾਂਤ ਸੀ, ਉਹਨਾਂ ਦੇ ਪਰਿਪੇਖ ਵਿੱਚ ਕਰਦਿਆਂ ਹੋਇਆਂ ਜਨਮ ਸਾਖੀ ਦੇ ਬਾਰੇ ਸਾਨੂੰ ਪੂਰੀ ਜਾਣਕਾਰੀ ਦਿੱਤੀ ਹੈ। ਨਾਲ ਹੀ ਜਨਮ ਸਾਖੀ ਚਿੰਤਨ, ਇਸ ਤੋਂ ਇਲਾਵਾ ਮਿੱਥ ਕਿਵੇਂ ਵਰਤੀਆਂ ਜਾਂਦੀਆਂ ਸੀ ਤੇ ਚਿੱਤਰਕਲਾ ਦੇ ਮੁਲਾਂਕਣ, ਇਹ ਵੀ ਉਹਨਾਂ ਨੇ ਚੀਜ਼ਾਂ ਨਾਲ ਦੇ ਨਾਲ ਕੀ ਹੈਗਾ ਸੀ, ਤੱਥ ਵਿੱਚ ਅਧਿਐਨ ਕੀਤੇ ਹੋਏ ਸੀ ਇਸ ਕਿਤਾਬ ਦੇ ਵਿੱਚ। ਨੈਕਸਟ ਹੈਗਾ ਵਾ ਪੰਜਾਬ ਦੇ ਇਤਿਹਾਸਕਕਾਰ ਇਤਿਹਾਸਕਾਰਾਂ ਨੇ ਵੀ ਪੰਜਾਬੀ ਦੀਆਂ ਇਤਿਹਾਸ ਦੀ ਦ੍ਰਿਸ਼ਟੀ ਤੋਂ ਮਹੱਤਵਪੂਰਨ ਰਚਨਾਵਾਂ ਨੂੰ ਸੰਪਾਦਿਤ ਕਰਨ ਦੇ ਵਿੱਚ ਵੀ ਕਾਫੀ ਦਿਲਚਸਪੀ ਦਿਖਾਈ ਹੈਗੀ। ਇਹਨਾਂ ਇਤਿਹਾਸਕਾਰਾਂ ਦੇ ਵਿੱਚ ਸਾਨੂੰ ਮਿਲਦੇ ਹੈਗੇ ਨੇ ਪ੍ਰਿੰਸੀਪਲ ਸੀਤਾਰਾਮ ਕੋਹਲੀ, ਗੰਡਾ ਸਿੰਘ, ਭਾਈ ਰਣਧੀਰ ਸਿੰਘ। ਹੁਣ ਵਾਰ ਚੱਠਿਆਂ ਦੀ ਵਾਰ, ਸ਼ਾਹ ਮੁਹੰਮਦ ਚੱਠਿਆਂ ਦੀ ਵਾਰ, ਫਤਿਹਨਾਮਾ ਗੁਰੂ ਖਾਲਸਾ ਜੀ ਕਾ ਜਿਹੀਆਂ ਹੀ ਲਿਖਤਾਂ ਸਾਨੂੰ ਮਿਲਦੀਆਂ ਨੇ, ਜੋ ਕਿ ਪ੍ਰੋਫੈਸਰ ਪ੍ਰਿੰਸੀਪਲ ਸੌਰੀ ਸੀਤਾਰਾਮ ਕੋਹਲੀ ਦੁਆਰਾ ਸੰਪਾਦਿਤ ਕੀਤੀਆਂ ਗਈਆਂ ਸੀ। ਹੁਣ ਇਹ ਜਿਹੜੇ ਹੈਗੇ ਸੀ ਪੰਜਾਬ ਦੀਆਂ ਵਾਰਾਂ, ਸ੍ਰੀ ਗੁਰੂ ਸੋਭਾ ਹੁਕਮਨਾਮੇ, ਸੰਪਾਦਕ ਹੈਗੇ ਸੀ ਇਹਨਾਂ ਦੇ ਡਾਕਟਰ ਗੰਡਾ ਸਿੰਘ, ਜਦਕਿ ਸਾਨੂੰ ਪ੍ਰੇਮ ਸਮਾਰਕ ਗ੍ਰੰਥ ਤੇ ਗੁਰ ਪ੍ਰਣਾਲੀਆਂ ਭਾਈ ਰਣਧੀਰ ਸਿੰਘ ਦੇ ਸੰਪਾਦਨ ਦੇ ਦੁਆਰਾ ਹੀ ਮਿਲਦੀਆਂ। ਸੋ ਤਿੰਨ ਲੇਖਕ ਹੈ, ਤਿੰਨਾਂ ਦੇ ਬਾਰੇ ਸਾਨੂੰ ਦੱਸ ਦਿੱਤੀਆਂ ਨੇ ਕਿਹੜੀਆਂ ਕਿਹੜੀਆਂ ਉਹਨਾਂ ਦੀਆਂ ਸੰਪਾਦਿਤ ਪੁਸਤਕਾਂ ਸੀ। ਗਿਰਜਾ ਗਰਜਾ ਸਿੰਘ ਜਿਹੜੇ ਹੈਗੇ ਸੀ, ਉਹਨਾਂ ਦੀ ਸ਼ਹੀਦ ਬਿਲਾਸ ਭਾਈ ਮਨੀ ਸਿੰਘ ਦੇ ਜਿਹੜੇ ਜੀਵਨ ਤੇ ਬਿਰਤਾਂਤ ਦੇ ਨਾਲ ਰਿਲੇਟਡ ਸੀ, ਉਹਨਾਂ ਨੂੰ ਬੜੇ ਹੀ ਪ੍ਰਮਾਣਿਕ ਤਰੀਕੇ ਦੇ ਨਾਲ ਤੇ ਤੱਥਾਂ ਦੇ ਦੁਆਰਾ ਉਹਨਾਂ ਨੇ ਸਾਹਮਣੇ ਲਿਆਂਦਾ ਸੀ ਇਸ ਕਿਤਾਬ ਨੂੰ। ਆਲੋਚਨਾ ਦ੍ਰਿਸ਼ਟੀ ਵਿੱਚ ਭਿੰਨ ਹੋਣ ਕਰਕੇ ਇਹਨਾਂ ਰਚਨਾਵਾਂ ਦੀਆਂ ਭੂਮਿਕਾਵਾਂ ਜਿਹੜੀਆਂ ਸੀ, ਸਟਾਰਟਿੰਗ ਜਿਹੜੀ ਸੀ, ਉਸ ਦੇ ਵਿੱਚ ਸਾਨੂੰ ਇਤਿਹਾਸਿਕ ਪੱਖ ਨੂੰ ਇੱਕ ਅੜਨ ਉੱਪਰ ਬਹੁਤ ਬਲ ਦਿੱਤਾ ਹੈ। ਮਤਲਬ ਹੁਣ ਦੇਖੋ, ਜਿਹੜੀ ਕਿਤਾਬ ਇਸ ਇਤਿਹਾਸ ਦੇ ਨਾਲ ਰਿਲੇਟਡ ਹੁੰਦੀ ਆ, ਆਬਵੀਅਸਲੀ ਜਦੋਂ ਉਸਦੀ ਭੂਮਿਕਾ ਲਿਖੀ ਜਾਂਦੀ ਹੈ ਤਾਂ ਉਸਦੇ ਬਾਰੇ, ਇਤਿਹਾਸ ਦੇ ਬਾਰੇ ਥੋੜ੍ਹੀ ਜਿਹੀ ਨੌਲੇਜ ਜ਼ਰੂਰ ਦਿੱਤੀ ਜਾਂਦੀ ਹੈ। ਤਾਂ ਇਹ ਚੀਜ਼ਾਂ ਸਾਨੂੰ ਇਸ ਦੇ ਵਿੱਚ ਮਿਲਦੀਆਂ ਨੇ, ਇਤਿਹਾਸ ਦੇ ਬਾਰੇ ਬਹੁਤ ਕੁਝ ਇਸ ਦੇ ਵਿੱਚ ਸਾਨੂੰ ਦਿੱਤਾ ਹੋਇਆ ਹੈ। ਪ੍ਰੀਤਮ ਸਿੰਘ ਤੇ ਪਦਮ, ਇਸ ਤੋਂ ਇਲਾਵਾ ਗੋਬਿੰਦ ਸਿੰਘ ਲਾਂਬਾ, ਕੁਝ ਹੋਰ ਜਿਹੜੇ ਲੇਖਕ ਸੀ। ਇਮਾਮ ਬਖਸ਼ ਦਾ ਸ਼ਾਹ ਬਹਿਰਾਮ, ਪਾਰਸ ਭਾਰਤੀ, ਸ਼ਰਧਾ ਰਾਮ ਫਿਲੌਰੀ ਦੀ ਕ੍ਰਿਤ ਸਿੱਖਾਂ ਦੇ ਰਾਜ ਦੀ ਵਿਥਿਆ ਦਾ ਸੰਪਾਦਨ ਪਹਿਲੀ ਵਾਰ ਕੀਤਾ ਸੀ ਪ੍ਰੋਫੈਸਰ ਪ੍ਰੀਤਮ ਸਿੰਘ ਨੇ। ਇਹ ਜਿਹੜੀਆਂ ਪੁਸਤਕਾਂ ਸੀ, ਇਹਨਾਂ ਵਿੱਚ ਲਿਖੀਆਂ ਗਈਆਂ ਜਿਹੜੀਆਂ ਭੂਮਿਕਾਵਾਂ ਸੀ, ਵਿੱਦਿਅਕ, ਆਲੋਚਨਾਤਮਕ ਤੇ ਖੋਜ ਦੀਆਂ ਲੋੜਾਂ ਪੂਰੀਆਂ ਕਰਨ ਵਾਲੀਆਂ ਸੀ, ਮਤਲਬ ਕਾਫੀ ਇੰਪੋਰਟੈਂਟ ਸੀ। ਹਰ ਗੱਲ ਦੀ ਤਹਿ ਵਿੱਚ ਜਾਣਾ, ਨਾਲ ਦੇ ਨਾਲ ਤਰਕ ਦੇਣੇ, ਕੋਈ ਗੱਲ ਨੂੰ ਇੱਕ ਜਿਵੇਂ ਕਹਿੰਦੇ ਨਾ ਪ੍ਰੂਫ ਦੇਣਾ, ਕਿਸੇ ਗੱਲ ਨੂੰ ਪ੍ਰੂਫ ਕਰਨ ਵਾਸਤੇ ਪਰਿਪੂਰਨਤਾ ਹੁੰਦੀ ਹੈ ਤੇ ਸ਼ੈਲੀ, ਇਸ ਦੇ ਸੰਪਾਦਨ ਕਲਾ ਦੇ ਕੁਝ ਗੁਣ ਸਾਨੂੰ ਮਿਲਦੇ ਨੇ। ਤੇ ਪਦਮ ਸਿੰਘ ਦੀ ਜਿਹੜੀ ਹੀਰ ਅਹਿਮਦ ਤੇ ਸਾਖੀਆਂ ਅੱਡਣ ਸ਼ਾਹ ਦਾ ਸੰਪਾਦਕ ਜਿਹੜੇ ਹੈਗੇ ਸੀ ਗੋਬਿੰਦ ਸਿੰਘ ਲਾਂਬਾ ਸੀ। ਮਤਲਬ ਰਚਨਾਵਾਂ ਇਹਨਾਂ ਦੀਆਂ ਸੀ, ਸੰਪਾਦਨਾ ਕੀਤੀ ਸੀ ਕਿਸਨੇ? ਗੋਬਿੰਦ ਸਿੰਘ ਲਾਂਬਾ ਨੇ। ਅਹਿਮਦ ਯਾਰ ਉੱਤੇ ਡਾਕਟਰੇਟ ਹੋਣ ਕਰਕੇ ਉਸ ਦੀਆਂ ਲਿਖੀਆਂ ਭੂਮਿਕਾਵਾਂ ਵਿੱਚ ਲੇਖਕ ਉਸ ਦੀਆਂ ਰਚਨਾਵਾਂ ਬਾਰੇ ਵਾਕਫੀਅਤ, ਲੁਪਤ ਅਗਿਆਤ ਤੱਥਾਂ ਦੀ ਜਾਣਕਾਰੀ, ਇਹ ਸਾਰੇ ਵੀ ਇਸ ਦੇ ਵਿੱਚ ਸਾਨੂੰ ਉਚੇਰੇ ਰੂਪ ਦੇ ਵਿੱਚ ਚਰਚਾ ਇਸ ਦੇ ਵਿੱਚ ਮਿਲਦੀ ਹੈ।
ਨੈਕਸਟ ਮਿਲਦੇ ਹੈਗੇ ਨੇ ਸਾਨੂੰ ਵਾਰ ਨਾਦਰ ਸ਼ਾਹ ਮੱਕੇ ਮਦੀਨੇ ਦੀ ਗੋਸ਼ਟ, ਸੰਪਾਦਕ ਹੈਗੇ ਸੀ ਕੁਲਵੰਤ ਸਿੰਘ। ਇਹਨਾਂ ਨੇ ਕੀ ਸੀ, ਪਾਠ ਨਾਦਰ ਸ਼ਾਹ ਦੇ ਜਿਹੜਾ ਪਾਠ ਸੀ ਉਹਨੇ ਨਿਰਧਾਰਨ ਲਈ ਇਸ ਵਾਰ ਦੇ ਪਹਿਲੇ ਸੰਗ੍ਰਹਿ ਜਿਹੜੇ ਹੈਗੇ ਸੀ ਤੇ ਕਿਹੜੇ ਹੈਗੇ ਸੀ, ਹਰੀ ਕ੍ਰਿਸ਼ਨ ਜਿਹੜੇ ਸੀ ਕੋਲ ਦੇ ਮੂਲ ਪਾਠ ਨੂੰ ਹੀ ਆਧਾਰ ਬਣਾਇਆ। ਜਿਵੇਂ ਪਿੱਛੇ ਵੀ ਅਸੀਂ ਪੜ੍ਹਿਆ ਹੈ ਕਿ ਜਦੋਂ ਕਿਤਾਬਾਂ ਜਿਹੜੀਆਂ ਨਹੀਂ ਮਿਲਦੀਆਂ ਸੀ, ਉਹਨਾਂ ਦੇ ਨਾਲ ਰਲਦੀਆਂ ਮਿਲਦੀਆਂ ਕਿਤਾਬਾਂ ਜਿਹੜੀਆਂ ਸੀ ਉਹ ਯੂਜ਼ ਕਰ ਲੈਂਦੇ ਸੀ। ਵਾਰ ਦੀ ਇਤਿਹਾਸਿਕ ਪ੍ਰਮਾਣਿਕਤਾ ਦੀ ਪਰਖ ਅਤੇ ਸ਼ਬਦਾਂ ਨੂੰ ਸੁਬੋਧ ਬਣਾਉਣ ਲਈ ਕੀਤੇ ਗਏ ਉਸਦੇ ਜਿਹੜੇ ਯਤਨ ਸੀ ਉਹ ਕੀ ਸੀ, ਪਾਠਕ ਦਾ ਧਿਆਨ ਆਪਣੇ ਵੱਲ ਖਿੱਚਦੇ ਸੀ। ਨਾਲ ਹੀ ਮੱਕੇ ਮਦੀਨੇ ਦੀ ਗੋਸ਼ਟ 'ਚ ਇੱਕ ਮਹੱਤਵਪੂਰਨ ਵਾਰਤਕ ਹੈਗੀ ਸੀ ਤੇ ਜਿਸ ਤੇ ਇੱਕ ਬਹੁਪੱਖੀ ਅਧਿਐਨ ਦਾ ਉਪਰਾਲਾ ਕੀਤਾ ਗਿਆ ਸੀ। ਮਤਲਬ ਜਿਹੜਾ ਹੈਗਾ ਸੀ ਕਿ ਇਹ ਚੀਜ਼ ਨੂੰ ਇੱਕ ਅਧਿਐਨ ਦੇ ਖੇਤਰ ਵਿੱਚ ਲੈ ਕੇ ਆਏ, ਇਹ ਵਾਰਤਕ ਦੇ ਨਾਲ ਰਿਲੇਟਡ ਨੇ। ਹੁਣ ਹਾਤਮਨਾਮਾ ਨੈਕਸਟ ਸਾਨੂੰ ਮਿਲਦੇ ਨੇ। ਸੰਪਾਦਨਾ ਕਰਕੇ ਇਸਦੀ ਜਿਹੜੇ ਲੇਖਕ ਨੇ ਕਵੀ ਸੌਦਾ ਸਿੰਘ ਦੇ ਕਿੱਸੇ ਦੀ ਇੱਕੋ ਇੱਕ ਪ੍ਰਤੀਲਿਪੀ ਨੂੰ ਸੁਰੱਖਿਅਤ ਕਰਨ ਦਾ ਯਤਨ ਕੀਤਾ ਸੀ। ਸੋ ਇਹ ਜਿਹੜੀ ਰਚਨਾ ਸੀ ਹਾਤਮਨਾਮਾ, ਇਹ ਲੇਖਕ ਇਸਦੇ ਕੌਣ ਹੈਗੇ ਸੀ? ਕਵੀ ਸੌਦਾ ਸਿੰਘ ਸੌਦਾ। ਸੋ ਉਹਨਾਂ ਦੀ ਇੱਕੋ ਇੱਕ ਪ੍ਰਤੀਲਿਪੀ ਸੀ ਜਿਸ ਨੂੰ ਕੀ ਹੈਗਾ ਸੀ, ਜਿਹੜੇ ਅਹ ਕੁਲਵੰਤ ਸਿੰਘ ਸੀ ਉਹਨਾਂ ਨੇ ਇਸ ਨੂੰ ਇੱਕ ਸੰਪਾਦਿਤ ਕਰਕੇ ਇਸ ਨੂੰ ਸੰਭਾਲਿਆ। ਨੈਕਸਟ ਹੈਗਾ ਸੀ ਇਸ ਦੇ ਭੂਮਿਕਾ ਦੇ ਵਿੱਚ ਹਾਤਮ ਤਾਈ ਦਾ ਇਤਿਹਾਸਿਕ ਪਰਿਵੇਸ਼, ਭਾਰਤੀ ਭਾਸ਼ਾਵਾਂ ਵਿੱਚ ਹਾਤਮ ਸੰਬੰਧੀ ਜਿਹੜੀਆਂ ਰਚਨਾਵਾਂ, ਕਥਾਵਾਂ, ਇਹਨਾਂ ਸਾਰਿਆਂ ਦੇ ਬਾਰੇ ਸਾਨੂੰ ਜਾਣਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਮਸਲੇ ਸ਼ੇਖ ਫਰੀਦ ਕੇ ਇਸ ਦੀ ਦੂਜੀ ਸਾਨੂੰ ਸੰਪਾਦਿਤ ਰਚਨਾ ਮਿਲਦੀ ਹੈਗੀ ਹੈ। ਤੇ ਇਹ ਮਸਲੇ ਸ਼ੇਖ ਫਰੀਦ ਕੇ ਅਸੀਂ ਜਦੋਂ ਮੱਧਕਾਲੀ ਵਾਰਤਕ ਪੜ੍ਹਦੇ ਹਾਂ ਉਸ ਦੇ ਵਿੱਚ ਇੱਕ ਕਿਤਾਬ ਅਸੀਂ ਪੜ੍ਹਦੇ ਹੀ ਪੜ੍ਹਦੇ ਹਾਂ, ਇਹਨਾਂ ਦਾ ਨਾਮ ਆਉਂਦਾ ਹੀ ਆਉਂਦਾ ਹੈ। ਹੁਣ ਇੱਕ ਵਿਸ਼ਿਸ਼ਟ ਰਚਨਾ ਦਾ ਆਲੋਚਨਾਤਮਕ ਸੰਪਾਦਨ ਤੇ ਮੁਲਾਂਕਣ ਖੋਜ ਵਿਸ਼ੇ ਵਜੋਂ ਹੀ ਪ੍ਰਮਾਣਿਤ ਹੁੰਦਾ ਹੈ। ਇੱਕ ਵਿਸ਼ਿਸ਼ਟ ਰਚਨਾ ਜਿਹੜੀ ਕੀ ਹੈ, ਸਤਿ ਸ਼੍ਰੀ ਅਕਾਲ ਜੀ, ਵਿਸ਼ਿਸ਼ਟ ਰਚਨਾ ਹੁੰਦੀ ਹੈ ਜਿਹੜੀ ਉੱਤਮ ਹੁੰਦੀ ਹੈ, ਹਰ ਪੱਖ ਤੋਂ ਸਹੀ ਹੁੰਦੀ ਹੈ ਤੇ ਵਧੀਆ ਹੁੰਦੀ ਹੈ। ਸੋ ਇਹਨਾਂ ਦਾ ਆਲੋਚਨਾਤਮਕ ਸੰਪਾਦਨ ਤੇ ਮੁਲਾਂਕਣ ਖੋਜ ਵਿਸ਼ਾ ਜਿਹੜਾ ਹੁੰਦਾ ਹੈ ਉਹ ਉਸਦੇ ਵਜੋਂ ਹੀ ਪ੍ਰਮਾਣ ਕੀਤਾ ਜਾਂਦਾ ਹੈ। ਹੁਣ ਤੱਕ ਜਿੰਨੇ ਵੀ ਅਸੀਂ ਵਿਦਵਾਨ ਜਿਹੜੇ ਇਸ ਵਿਸ਼ੇ ਦੇ ਉੱਪਰ ਪੀ ਐਚ ਡੀ ਕਹਿੰਦੇ ਕੀਤੀ ਹੈ, ਉਹਨਾਂ ਦੇ ਉੱਤੇ ਜਿਹੜੇ ਲੇਖਕ ਨੇ ਉਸ ਵਿੱਚ ਸਾਨੂੰ ਹਰਨਾਮ ਸਿੰਘ ਸ਼ਾਨ ਮਿਲਦੇ ਨੇ, ਜੀਤ ਸਿੰਘ ਸੀਤਲ ਮਿਲਦੇ ਨੇ, ਗੋਬਿੰਦ ਸਿੰਘ ਲਾਂਬਾ, ਉਹਨਾਂ ਤੋਂ ਲੈ ਕੇ ਜਸਬੀਰ ਸਿੰਘ ਸਾਗਰ ਤੱਕ ਅਸੀਂ ਇਹਨਾਂ ਨੂੰ ਗਿਣਦੇ। ਤੇ ਸੱਸੀ ਹਾਸ਼ਮ, ਹੀਰ ਵਾਰਿਸ, ਅਹਿਮਦ ਦਾ ਕਿੱਸਾ ਕਾਮਰੂਪ ਵਾਲਾ, ਜਨਮ ਸਾਖੀ ਪਾਠ ਪ੍ਰਮਾਣੀਕਰਨ ਤੇ ਇਹ ਜਨਮ ਸਾਖੀ ਭਗਤ ਕਬੀਰ ਜੀ ਤੇ ਗਿਆਨ ਰਚਨਾ, ਇਹ ਇਹਨਾਂ ਸਾਰਿਆਂ ਦੀਆਂ ਹੀ ਸਾਨੂੰ ਕਿਤਾਬਾਂ ਮਿਲਦੀਆਂ ਹਨ। ਹੁਣ ਤੁਸੀਂ ਕਹੋਗੇ ਕਿ ਹੁਣ ਇਹ ਕਿਹਦੀ ਕਿਹੜੀ ਕਿਤਾਬ ਹੈਗੀ ਹੈ, ਰਾਈਟ? ਹੁਣ ਦੇਖੋ ਜਿਵੇਂ ਹਰਨਾਮ ਸਿੰਘ ਸ਼ਾਨ ਦੀ ਇਹ ਵਾਲੀ ਹੋ ਗਈ ਤੇ ਉਸ ਤੋਂ ਬਾਅਦ ਇਹ ਵਾਲੀ ਹੋ ਗਈ, ਇਸ ਤਰੀਕੇ ਨਾਲ ਬਾਕੀ ਸੋ ਔਨ ਚੱਲਦੀਆਂ ਗਈਆਂ। ਕਿੱਸਿਆਂ ਦੇ ਸੰਪਾਦਨ ਦੇ ਵਿੱਚ ਲੇਖਕ ਦੇ ਬਾਰੇ ਜਾਣਕਾਰੀ ਦੇਣਾ, ਉਹਨਾਂ ਦੀਆਂ ਰਚਨਾਵਾਂ ਦਾ ਵੇਰਵਾ, ਇੱਕ ਹੀ ਕਾਵਿ ਧਾਰਾ ਦੇ ਵਿਸ਼ੇਸ਼ ਲੇਖਕਾਂ ਦਾ ਪਰਿਚੈ, ਭਾਵ ਤੁਲਨਾਤਮਕ ਅਧਿਐਨ ਕਿੱਥੇ।
ਕਿੱਸਿਆਂ ਦੀ ਕਥਾ ਵਸਤੂ ਜਿਹੜੀ ਹੁੰਦੀ ਹੈ, ਕਾਵਿ ਸ਼ਾਸਤਰੀ ਵਿਸ਼ਲੇਸ਼ਣ, ਇਹ ਸਾਰੇ ਜਿਹੜੇ ਹੁੰਦੇ ਨੇ ਆਲੋਚਨਾਤਮਕ ਯਤਨਾਂ ਦੇ ਵਿਸ਼ੇਸ਼ ਲੱਛਣ ਨੇ। ਮੀਨਸ ਅਗਰ ਕਹਿ ਸਕਦੇ ਹੋ ਕਿ ਸਿੰਪਲ ਵੇ ਦੇ ਵਿੱਚ ਮੈਂ ਦੱਸਾਂ, ਜਦੋਂ ਕਿੱਸਿਆਂ ਦੀ ਸੰਪਾਦਨਾ ਕੀਤੀ ਗਈ ਸੀ, ਇਸ ਦੇ ਵਿੱਚ ਕੀ ਹੈਗਾ ਸੀ, ਜਿਹੜਾ ਲੇਖਕ ਸੀ ਉਸਦੇ ਬਾਰੇ ਜਾਣਕਾਰੀ ਦਿੱਤੀ ਗਈ। ਹੁਣ ਦੋ ਲੇਖਕ ਜਿਹੜੇ ਇੱਕੋ ਜਿਹੇ ਕਿੱਸੇ ਲਿਖਦੇ ਨੇ, ਉਹਨਾਂ ਦੇ ਬਾਰੇ ਇੱਕ ਤੁਲਨਾ ਤਾਂ ਹੋਣੀ ਜ਼ਰੂਰੀ ਹੁੰਦੀ ਹੈ, ਉਸਦੇ ਬਾਰੇ ਵੀ ਦੱਸਿਆ ਗਿਆ ਹੈ। ਤੇ ਇੱਕੋ ਹੀ ਕਾਵਿ ਧਾਰਾ ਦੇ ਨਾਲ ਰਿਲੇਟਡ ਜਿਹੜੇ ਹੋਰ ਲੇਖਕ ਸੀ ਉਹਨਾਂ ਦੇ ਬਾਰੇ ਵੀ ਜਾਣਕਾਰੀ ਦਿੱਤੀ ਗਈ ਸੀ। ਤੇ ਲਾਸਟ ਤੇ ਜਿਹੜਾ ਸਾਨੂੰ ਰਹਿ ਜਾਂਦਾ ਉਹ ਕਾਵਿ ਸ਼ਾਸਤਰੀ ਵਿਸ਼ਲੇਸ਼ਣ ਹੁੰਦਾ ਹੈ, ਕੀ ਗੁਣ ਹੁੰਦੇ ਨੇ, ਉਹਨਾਂ ਦੇ ਬਾਰੇ ਵੀ ਜਾਣਕਾਰੀ ਦਿੱਤੀ ਗਈ ਹੈ, ਜੋ ਕਿ ਇੱਕ ਇਹਨਾਂ ਜਿਹੜੇ ਕਿਤਾਬਾਂ ਸੀ ਉਹਨਾਂ ਦੇ ਇੱਕ ਵਿਸ਼ੇਸ਼ ਲੱਛਣ ਗਿਣੇ ਜਾ ਸਕਦੇ ਸੀ। ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ ਜਨਮ ਸਾਖੀਆਂ ਜਿਹੜੀਆਂ ਸੀ, ਹੁਣ ਇੱਥੇ ਕਿੱਸਿਆਂ ਦੇ ਬਾਰੇ ਗੱਲ ਹੋ ਗਈ, ਹੁਣ ਜਨਮ ਸਾਖੀਆਂ ਤੇ ਆਉਂਦੇ ਹਾਂ। ਜਨਮ ਸਾਖੀਆਂ ਦੇ ਸੰਪਾਦਨ ਅਧਿਐਨ ਵਿੱਚ ਕਈ ਤਰੀਕੇ ਦੀ ਕਹਿੰਦੇ ਆ ਗੁੰਝਲਾਂ ਹਨ। ਲੇਖਕ, ਰਚਨਾਕਾਰ, ਸਾਖੀ ਪਰੰਪਰਾ ਦੀ ਨਿਸ਼ਾਨਦੇਹੀ, ਕਥਾ ਰੂੜੀਆਂ, ਇਤਿਹਾਸ ਤੇ ਭਾਸ਼ਾਈ ਆਦਿ ਕਈ ਹੋਰ ਜੁੜਵੇਂ ਜਿਹੜੇ ਮਸਲੇ ਦੇ ਜਵਾਬ ਵਿੱਚ ਇਹਨਾਂ ਅਧਿਐਨ ਦੇ ਕੇਂਦਰਾਂ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਜਦੋਂ ਵੀ ਕੋਈ ਰਚਨਾ ਹੁੰਦੀ ਹੈ, ਇਸ ਦੇ ਵਿੱਚ ਜਿਹੜਾ ਲੇਖਕ ਹੁੰਦਾ ਹੈ, ਉਸਦਾ ਰਚਨਾ ਕਾਲ ਕੀ ਹੁੰਦਾ ਹੈ, ਇਸ ਤੋਂ ਇਲਾਵਾ ਜਿਹੜੀ ਸਾਖੀ ਪਰੰਪਰਾਵਾਂ ਹੁੰਦੀਆਂ ਨੇ ਉਹਨਾਂ ਦੇ ਬਾਰੇ ਨਿਸ਼ਾਨਦੇਹੀ ਕਰਨੀ ਹੈ, ਸਹੀ ਹੈ ਜਾਂ ਗਲਤ ਹੈ, ਕਦੋਂ ਲਿਖੀ ਗਈ, ਕਥਾ ਰੂੜੀਆਂ ਜਿਹੜੀਆਂ ਇੱਕ ਪਹਿਲੋਂ ਹੀ ਚੱਲੀਆਂ ਆ ਰਹੀਆਂ ਨੇ, ਮਿਥਿਹਾਸ ਦੇ ਨਾਲ ਦੇ ਨਾਲ ਇਸ ਦੀ ਭਾਸ਼ਾ ਜਿਹੜੀ ਹੁੰਦੀ ਹੈ, ਇਹ ਜਿੰਨੇ ਵੀ ਮਸਲੇ ਹੈਗੇ ਨੇ ਸਾਰੇ ਜਨਮ ਸਾਖੀਆਂ ਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੇ ਗਏ ਨੇ। ਤੇ ਤਿੰਨੇ ਜਿਹੜੇ ਖੋਜ ਪ੍ਰਬੰਧ ਪੰਜਾਬੀ ਵਾਰਤਕ ਦੇ ਇਤਿਹਾਸ ਉੱਪਰ ਕਹਿੰਦੇ ਨਵੀਂ ਰੋਸ਼ਨੀ ਪਾ ਕੇ ਨਵੀਆਂ ਚੀਜ਼ਾਂ ਦਾ ਇੱਕ ਵਿਵਰਣ ਕਰਦੇ ਹਨ। ਤੋ ਜਿੰਨਾ ਵੀ ਉੱਤੇ ਕੰਮ ਹੋਇਆ ਹੈ ਸਾਰੇ ਹੀ ਬਹੁਤ ਹੀ ਵਧੀਆ ਦੱਸਿਆ ਗਿਆ ਹੈ। ਕਿੱਸੇ ਆ ਗਏ, ਮੱਧਕਾਲੀ ਸਾਹਿਤ ਆ ਗਏ, ਪਹਿਲਾਂ ਲੇਖਕਾਂ ਦੇ ਬਾਰੇ ਦੱਸ ਦਿੱਤਾ ਗਿਆ, ਹਰ ਇੱਕ ਦੇ ਬਾਰੇ ਪੂਰਾ ਡਿਟੇਲਸ ਦੇ ਵਿੱਚ, ਨਾਲ ਦੇ ਨਾਲ ਕਿੰਨੇ ਕਿਹੜੇ ਬਾਰੇ ਦੱਸਿਆ ਹੋਇਆ ਵਾ, ਬੋਲਡ ਅੱਖਰਾਂ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਕਿਤਾਬਾਂ ਹੈ ਉਹਨਾਂ ਦੇ ਬਾਰੇ ਗੱਲ ਕੀਤੀ ਗਈ ਹੈ। ਤੇ ਇਸ ਤੋਂ ਇਲਾਵਾ ਹੋਰ ਜਿਹੜੇ ਹੁਣ ਬਹੁਤ ਹੀ ਸ਼ਾਰਟ ਦੇ ਵਿੱਚ ਬਾਕੀ ਲੇਖਕਾਂ ਦੇ ਬਾਰੇ ਵੀ ਇੱਥੇ ਨੌਲੇਜ ਜਿਹੜੀ ਦੇ ਦਿੱਤੀ ਗਈ ਹੈ। ਅੱਗੇ ਹੈਗਾ ਵਾ ਕਹਿੰਦੇ ਉਪਾਧੀ ਸੰਖੇਪ ਹੋਣ ਕਰਕੇ ਕੁਦਰਤੀ ਹੀ ਇਹਨਾਂ ਅਧਿਐਨਾਂ ਵਿੱਚ ਜ਼ਿਆਦਾ ਮਿਹਨਤ ਤੇ ਗੰਭੀਰਤਾ ਵਰਤੀ ਗਈ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪੰਜਾਬੀ ਸਾਹਿਤ ਅਧਿਐਨ ਵਿਭਾਗ ਜਿਹੜਾ ਹੈਗਾ ਸੀ, ਉਹਨਾਂ ਦੇ ਵੱਲੋਂ ਵੀ ਕਈ ਖੋਜ ਯੋਜਨਾਵਾਂ ਚਲਾਈਆਂ ਗਈਆਂ ਸੀ। ਉਹਨਾਂ ਦੇ ਵਿੱਚ ਕੀ ਹੈਗੇ ਸੀ, ਜਿਹੜੇ ਪੁਰਾਣੇ ਹੱਥ ਲਿਖਤ ਸੀ, ਖਰੜੇ ਜਿਹੜੇ ਕਿ ਹੁਣ ਅਮ ਕਹਿ ਸਕਦੇ ਹੋ ਕਿ ਉਹੋ ਜਿਹੀ ਹਾਲਤ ਦੇ ਵਿੱਚ ਨਹੀਂ ਸੀ, ਉਹਨਾਂ ਨੂੰ ਸੰਪਾਦਿਤ ਕਰਵਾ ਕੇ ਗੈਰ ਵਿਗਿਆਨਿਕ ਢੰਗ ਨਾਲ ਸੰਪਾਦਿਤ ਹੋਈਆਂ ਜਿਹੜੀਆਂ ਰਚਨਾਵਾਂ ਸੀ ਉਹਨਾਂ ਨੂੰ ਫਿਰ ਉਹਨਾਂ ਦਾ ਪੁਨਰ ਸੰਪਾਦਨ ਕਰਕੇ ਛਪਵਾਇਆ ਗਿਆ। ਤੇ ਇਸ ਯੋਜਨਾ ਦੇ ਅਧੀਨ ਗੁਰਕੀਰਤ ਪ੍ਰਕਾਸ਼ ਤੇ ਸਿੰਘ ਸਾਗਰ ਕ੍ਰਿਤ ਵੀਰ ਸਿੰਘ ਬਲ, ਯੂਸੁਫ ਜ਼ੁਲੇਖਾ, ਸਾਦਿਕ ਲਾਲੀ ਤੇ ਬਾਕੀ ਜਿੰਨੀਆਂ ਵੀ ਰਚਨਾਵਾਂ ਆਦਿ ਦਿੱਤੀਆਂ ਨੇ, ਇਹ ਸਾਰੀਆਂ ਇਸ ਦੇ ਅੰਡਰ ਸੰਪਾਦਿਤ ਹੋ ਚੁੱਕੀਆਂ ਸੀ। ਤੇ ਇਹਨਾਂ ਦੇ ਵਿੱਚੋਂ ਕਹਿੰਦੇ ਕਈ ਤਾਂ ਅਸਲੋਂ ਨਵੀਆਂ ਸੀ ਤੇ ਪਹਿਲੀ ਵਾਰ ਛਪੀਆਂ ਸੀ, ਮਤਲਬ ਜਿਹੜੀਆਂ ਪਹਿਲੇ ਕਿਸੇ ਦਾ ਧਿਆਨ ਨਹੀਂ ਪਿਆ ਉਹਨਾਂ ਦੇ ਵਿੱਚ ਖਰੜੇ ਪਏ ਹੋਏ ਸੀ, ਉਹਨਾਂ ਨੂੰ ਉਹਨਾਂ ਨੇ ਇਸ ਦੇ ਵਿੱਚ ਸੰਪਾਦਿਤ ਕੀਤੀਆਂ, ਸੋ ਅਸਲੋਂ ਨਵੀਆਂ ਸੀ। ਕਈ ਜਿਹੜੀਆਂ ਪਹਿਲਾਂ ਛਪ ਚੁੱਕੀਆਂ ਸੀ ਉਹਨਾਂ ਨੂੰ ਦੁਬਾਰਾ ਉਹਨਾਂ ਨੇ ਪੁਨਰ ਸੰਪਾਦਨ ਉਸਦਾ ਸੰਪਾਦਨ ਕੀਤਾ ਸੀ। ਤੇ ਜਿਸ ਦੇ ਵਿੱਚ ਸਾਨੂੰ ਪੰਜਾਬੀ ਸਾਹਿਤ ਦੇ ਇਤਿਹਾਸਕਾਰਾਂ ਦੇ ਬਾਰੇ ਕਾਫੀ ਇੱਕ ਜਾਣਕਾਰੀ ਇੱਥੇ ਮਿਲਦੀ ਹੈ।
ਹੁਣ ਅੱਗੇ ਨਾਲ ਨਾਲ ਹੈਗੇ ਸਾਨੂੰ ਭਾਸ਼ਾ ਵਿਭਾਗ ਪਟਿਆਲਾ ਜਿਹੜਾ ਹੈਗਾ ਵਾ, ਉਹਨਾਂ ਦੇ ਵਿੱਚ ਕਹਿੰਦੇ ਉਹਨਾਂ ਦਾ ਇਹਨਾਂ ਸੰਸਥਾਵਾਂ ਦੇ ਵਿੱਚ ਇੱਕ ਹੋਰ ਕੰਮ ਆ ਜਾਂਦਾ ਹੈਗਾ ਵਾ। ਤੇ ਕਹਿੰਦੇ ਇਸ ਵਿਭਾਗ ਨੇ ਵਕਤ ਰਹਿੰਦੇ ਪਿਆਰਾ ਸਿੰਘ ਪਦਮ, ਸ਼ਮਸ਼ੇਰ ਸਿੰਘ ਅਸ਼ੋਕ ਤੇ ਜੀਤ ਸਿੰਘ ਸੇਤਲ ਜਿਹੜੇ ਵਿਦਵਾਨ ਸੀ, ਉਹਨਾਂ ਨੇ ਆਪ ਵੀ ਕੰਮ ਕੀਤਾ ਇਸ ਦੇ ਵਿੱਚ ਤੇ ਵਿਭਾਗੀ ਪੱਧਰ ਤੇ ਵੀ ਉਹਨਾਂ ਨੇ ਕੰਮ ਕਰਵਾਇਆ, ਜਿਸ ਦੇ ਵਿੱਚ ਅਗਰ ਦੇਖਿਆ ਜਾਏ ਤਾਂ ਇਹ ਸਾਰੀਆਂ ਜਿੰਨੀਆਂ ਵੀ ਰਚਨਾਵਾਂ ਇਹਨਾਂ ਦੇ ਵੱਲੋਂ ਸੰਪਾਦਿਤ ਕੀਤੀਆਂ ਗਈਆਂ ਸੀ। ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ ਪੰਜਾਬੀ ਆਲੋਚਨਾ ਸੰਪਾਦਨ ਦਾ ਕੰਮ ਪਾਕਿਸਤਾਨ ਦੇ ਵਿੱਚ ਵੀ ਹੋਇਆ, ਜਿਸ ਦੇ ਵਿੱਚ ਉੱਥੋਂ ਦਾ ਪੰਜਾਬੀ ਅਦਬੀ ਬੋਰਡ ਸੀ, ਇਸ ਪਾਸੇ ਵੱਲ ਧਿਆਨ ਦਿੱਤਾ ਗਿਆ। ਇਹ ਪੰ ਸੰਪਾਦਕ ਲਈ ਉਹਨਾਂ ਨੇ ਪਾਕਿਸਤਾਨ ਦੇ ਵਿੱਚ ਸੋਧਣਹਾਰ ਸ਼ਬਦ ਜਿਹੜਾ ਸੀ ਉਸ ਦੀ ਵਰਤੋਂ ਜ਼ਿਆਦਾ ਕੀਤੀ ਗਈ, ਜਿਸ ਦੇ ਵਿੱਚ ਸਾਨੂੰ ਇਹ ਸਾਰੇ ਜਿੰਨੇ ਵੀ ਲੇਖਕ ਮਿਲਦੇ ਨੇ ਇਹਨਾਂ ਸਾਰਿਆਂ ਨੇ ਇਸ ਦੇ ਵਿੱਚ ਕੰਮ ਕੀਤਾ ਸੀ ਸੰਪਾਦਨਾ ਦੇ ਖੇਤਰ ਵਿੱਚ। ਨਜ਼ੀਰ ਅਹਿਮਦ ਦੁਆਰਾ ਸੰਪਾਦਿਤ ਹੈਗਾ ਸੀ ਕਲਾਮ ਬੁੱਲੇ ਸ਼ਾਹ, ਕਲਾਮ ਸ਼ਾਹ ਹੁਸੈਨ, ਸ਼ਹਿਬਾਜ਼ ਮਲਿਕ ਦੀ ਜੰਗਨਾਮਾ ਮੁਕਬਲ ਤੇ ਪੰਜਾਬੀ ਮਰਸੀਆ, ਪੱਕੀ ਰੋਟੀ ਤੇ ਜੰਗਨਾਮਾ ਪੀਰ ਮੁਹੰਮਦ ਕਾਸਮੀ, ਮੁਹੰਮਦ ਆਸਿਫ, ਆਖਿਆ ਬਾਬਾ ਫਰੀਦ ਨੇ ਤੇ ਆਖਿਆ ਖਵਾਜਾ ਫਰੀਦ ਨੇ। ਇਹ ਜਿੰਨੀ ਕਿਤਾਬਾਂ ਸੀ ਅਸੀਂ ਪਿੱਛੇ ਜਿਹੜਾ ਪਾਕਿਸਤਾਨ ਵਾਲਾ ਚੈਪਟਰ ਸੀ ਉਸ ਦੇ ਵਿੱਚ ਆਲਰੇਡੀ ਇਹ ਪੜ੍ਹਿਆ ਹੋਇਆ ਨੇ। ਤੇ ਸ਼ਰੀਫ ਸਾਬਰ ਦੁਆਰਾ ਜਿਹੜੀ ਸੰਪਾਦਿਤ ਸੀ ਹੀਰ ਵਾਰਿਸ ਸ਼ਾਹ, ਪਾਕਿਸਤਾਨ ਦੇ ਵਿੱਚ ਕਿਹੜਾ ਕੰਮ ਹੋਇਆ ਸੀ ਜਿਹੜਾ ਸੰਪਾਦਨਾ ਦੇ ਵਿੱਚ ਸਭ ਤੋਂ ਇੰਪੋਰਟੈਂਟ ਇਹ ਮੰਨਿਆ ਜਾਂਦਾ ਹੈ। ਕਹਿੰਦੇ ਇਸ ਉੱਪਰ ਜਿਹੜਾ ਮਿਹਨਤ ਹੈਗੀ ਸੀ, ਇਸ ਤੋਂ ਇਲਾਵਾ ਵਿਦਵਾ ਜਿਹੜਾ ਇੱਕ ਵਿਦਵਾਨ ਸੀ ਜਿਹਨੇ ਕੰਮ ਕੀਤਾ ਸੀ, ਉਸਦੀ ਵਿਸ਼ਾਲ ਦ੍ਰਿਸ਼ਟੀ ਦੇ ਬਾਰੇ ਇੱਥੇ ਨੌਲੇਜ ਮਿਲਦੀ ਹੈ। ਇਹ ਜਿਹੜੀ ਹੈਗੀ ਸੀ ਕਹਿੰਦੇ ਇਸ ਦੇ ਵਿੱਚ ਦੋ ਤਿੰਨ ਵਿਸ਼ੇਸ਼ਤਾਵਾਂ ਅਸੀਂ ਦੇਖਦੇ ਹਾਂ ਜਿਸ ਦਾ ਜ਼ਿਕਰ ਕਰਨਾ ਕਹਿੰਦੇ ਜ਼ਰੂਰ ਹੈ। ਪਹਿਲਾ ਹੈਗਾ ਹੈ ਕਿ ਹੀਰ ਵਾਰਿਸ ਦੀ ਜਿਹੜੀ ਪ੍ਰਕਾਸ਼ਨਾ ਸੀ ਤੇ ਸੰਪਾਦਨਾ ਦਾ ਕ੍ਰਮਵਾਰ ਉੱਨੀ ਸੌ ਛਿਆਸੀ ਈਸਵੀ ਤੱਕ ਹੋਣ ਦਾ ਇਤਿਹਾਸ ਇਸ ਦੇ ਵਿੱਚ ਦੱਸਿਆ ਗਿਆ ਸੀ, ਇਹ ਜਿਹੜੀ ਕਿਤਾਬ ਸੀ ਇਸ ਦੇ ਵਿੱਚ। ਨਾਲ ਹੀ ਜਿਹੜੀਆਂ ਵੱਖ-ਵੱਖ ਸੰਪਾਦਕਾਂ ਦੀਆਂ ਜਿਹੜੀਆਂ ਤਰੁੱਟੀਆਂ ਹੀ ਗਲਤੀਆਂ ਸੀ ਉਹਨਾਂ ਦੇ ਬਾਰੇ ਵੀ ਇਸ ਦੇ ਵਿੱਚ ਨਿਸ਼ਾਨਦੇਹੀ ਕੀਤੀ ਗਈ ਸੀ। ਪਾਕਿਸਤਾਨ 'ਚ ਭਾਰਤੀ ਪੰਜਾਬ ਵਿੱਚ ਹੋਏ ਜਿਹੜਾ ਕੰਮ ਸੀ ਉਸ ਦੇ ਬਾਰੇ ਵੀ ਹਵਾਲੇ ਇਸ ਦੇ ਵਿੱਚ ਦਿੱਤਾ ਹੋਇਆ ਸੀ। ਤੇ ਆਖਰੀ ਗੱਲ ਇਹ ਸੀ ਕਿ ਕਈ ਸ਼ਬਦਾਂ ਵਿੱਚ ਮਿਸਰਿਆਂ ਦੀ ਸੁਧਾਈ ਕਰਕੇ ਉਹਨਾਂ ਨੂੰ ਸਹੀ ਅਰਥ ਦਿੱਤੇ ਸੀ, ਜੋ ਕਿ ਪੂਰਬੀ ਪੰਜਾਬ ਦੇ ਹੀਰ ਵਾਰਿਸ ਦੇ ਸੰਪਾਦਕਾਂ ਦੇ ਵਾਸਤੇ ਵੀ ਅਪਣਾਉਣਯੋਗ ਸੀ। ਤੋ ਇਹਨਾਂ ਨੇ ਕੀ ਹੈਗਾ ਸੀ, ਇਹਨਾਂ ਚੀਜ਼ਾਂ ਨੂੰ ਸਹੀ ਕੀਤਾ ਸੀ। ਇੱਕ ਤਾਂ ਹੈਗਾ ਸੀ ਕਿ ਇਤਿਹਾਸ ਨੂੰ ਲਿਖਿਆ, ਤਰੁੱਟੀਆਂ ਬਾਰੇ ਜਾਣਕਾਰੀ ਦਿੱਤੀ, ਪੰਜਾਬ ਭਾਰਤੀ ਪੰਜਾਬ ਜਿਹੜੇ ਹੈਗੇ ਸੀ ਉਹਨਾਂ ਦੇ ਨਾਲ ਰਿਲੇਟਡ ਪਾਕਿਸਤਾਨ 'ਚ ਕੰਮ ਜਿਹੜਾ ਹੋਇਆ ਸੀ ਉਸਨੂੰ ਨੌਲੇਜ ਦਿੱਤੀ। ਨਾਲ ਦੇ ਨਾਲ ਕੀ ਹੈਗਾ ਸੀ, ਕਈ ਮਿਸਰਿਆਂ ਦੀ ਸੁਧਾਈ ਇਸ ਦੇ ਵਿੱਚ ਕੀਤੀ ਗਈ ਸੀ। ਕਈ ਹੋਰ ਕਿਤਾਬਾਂ ਵੀ ਸਾਨੂੰ ਇਹਨਾਂ ਦੇ ਮਿਲਦੀਆਂ ਨੇ, ਜਿਵੇਂ ਜੰਗਨਾਮਾ ਇਮਾਮ ਹੁਸੈਨ ਤੇ ਬਾਕੀ ਹੋਰ ਇਹ ਸਾਰੀਆਂ। ਤੇ ਪਾਕਿਸਤਾਨ ਦੇ ਵਿੱਚ ਕਹਿੰਦੇ ਜੋ ਪੰਜਾਬੀ ਦੀ ਸੰਪਾਦਨਾ ਦਾ ਕੰਮ ਹੋ ਰਿਹਾ ਸੀ ਉਸ ਬਾਰੇ ਦੋ ਗੱਲਾਂ ਵੀ ਵਿਸ਼ੇਸ਼ ਤੌਰ ਤੇ ਦੱਸਣੀਆਂ ਜ਼ਰੂਰੀ ਸੀ ਕਿ ਪਹਿਲਾ ਇਸ ਦੇ ਵਿੱਚ ਇਹ ਦੱਸਿਆ ਗਿਆ ਕਿ ਰਚਨਾ ਦਾ ਮਤਨ ਤਾਂ ਪੰਜਾਬੀ ਵਿੱਚ ਦਿੱਤਾ ਜਾਂਦਾ ਹੈ, ਪਰ ਜਿਹੜੀ ਭੂਮਿਕਾ ਸੀ, ਮਤਲਬ ਮੂਲ ਪਾਠ ਜਿਹੜਾ ਸੀ ਉਹ ਤਾਂ ਚਲੋ ਪੰਜਾਬੀ ਦੇ ਵਿੱਚ, ਜਿਹੜੀ ਸਟਾਰਟਿੰਗ ਦੀ ਭੂਮਿਕਾ ਤੇ ਜਿਹੜੀ ਹੋਰ ਆਲੋਚਨਾ ਸਮੱਗਰੀ ਮਿਲਦੀ ਹੈ, ਜਿਹੜਾ ਉੱਥੇ ਕੰਮ ਹੋ ਰਿਹਾ ਸੀ ਉਹ ਸਾਰਾ ਉਰਦੂ ਦੇ ਵਿੱਚ ਦਿੱਤਾ ਜਾਂਦਾ ਸੀ।
ਤੇ ਇਹ ਖਿਆਲ ਇਹਨਾਂ ਨੇ ਹਿਸਾਬ ਦੇ ਨਾਲ ਕਹਿੰਦੇ ਦੋ ਕਾਰਨ ਸੀ। ਪਹਿਲਾ ਹੈ ਕਿ ਰਚਨਾ ਨੂੰ ਸਮੁੱਚੇ ਪਾਕਿਸਤਾਨ 'ਚ ਪਹੁੰਚਾਉਣ ਲਈ ਅਜਿਹਾ ਕੀਤਾ ਜਾਂਦਾ ਸੀ ਕਿ ਬਾਕੀ ਲੋਕ ਵੀ ਪੜ੍ਹ ਸਕਣ, ਕਿਉਂਕਿ ਉਰਦੂ ਉਸ ਸਮੇਂ ਜ਼ਿਆਦਾ ਸੀ। ਤੇ ਦੂਜਾ ਇਹ ਹੈਗਾ ਸੀ ਕਿ ਪਾਕਿਸਤਾਨੀ ਵਿਦਵਾਨ ਜਿਹੜੇ ਸੀ, ਉਹਨਾਂ ਨੂੰ ਪੰਜਾਬੀ ਦੇ ਵਿੱਚ ਆਲੋਚਨਾਤਮਕ ਅਗਰ ਵਿਚਾਰ ਸੀ, ਉਹਨਾਂ ਨੂੰ ਪ੍ਰਗਟਾਉਣ ਦੇ ਵਿੱਚ ਝਿਜਕ ਹੁੰਦੀ ਸੀ। ਹੁਣ ਜਿਵੇਂ ਕਈਆਂ ਨੂੰ ਇੰਗਲਿਸ਼ ਨਹੀਂ ਹੱਥੇ ਚੜ੍ਹਦੀ ਗੀ, ਤਾਂ ਪੰਜਾਬੀ ਦਾ ਹੀ ਯੂਜ਼ ਕਰਨਗੇ ਉਹ। ਤਾਂ ਉਹ ਚੀਜ਼ ਸੀ ਉਹਨਾਂ ਵਾਸਤੇ ਕਿ ਪੰਜਾਬੀ ਉਹਨਾਂ ਦੇ ਹੱਥੇ ਨਹੀਂ ਚੜ੍ਹੀ ਸੀ, ਤੇ ਇਸ ਕਰਕੇ ਦੂਜੀ ਜਿਹੜੀ ਹੈਗੀ ਸੀ ਬੋਲੀ, ਉਸ ਦੇ ਵਿੱਚ ਹੀ ਜ਼ਿਆਦਾ ਉਹ ਫ੍ਰੀ ਰਹਿੰਦੇ ਸੀ ਲਿਖਣ ਦੇ ਵਿੱਚ। ਤੇ ਇਹ ਅਮਲ ਜਿੱਥੇ ਸੰਪਾਦਕਾਂ ਦੀ ਪੰਜਾਬੀ ਪ੍ਰਤੀ ਕਹਿ ਸਕਦੇ ਹੋ ਇੱਕ ਜ਼ਿਹਨੀਅਤ ਦਾ ਪਤਾ ਦਿੰਦਾ ਹੈ, ਉੱਥੇ ਪਾਕਿਸਤਾਨ 'ਚ ਪੰਜਾਬੀ ਨੂੰ ਉਰਦੂ ਦੀ ਪਿਛਲੱਗ ਵੀ ਸਾਬਤ ਦਿੱਤਾ ਜਾਂਦਾ। ਹੁਣ ਜਿਹੜੀ ਚੀਜ਼ ਦੇ ਵਿੱਚ ਤੁਸੀਂ ਲਿਖਦੇ ਪਏ ਹੋ, ਅਗਰ ਉਹੀ ਤੁਹਾਨੂੰ ਨਹੀਂ ਆਉਂਦੀ ਗੀ, ਤਾਂ ਇੱਥੇ ਤੁਹਾਨੂੰ ਪ੍ਰੋਬਲਮ ਹੋਏਗੀ, ਤੇ ਇਹ ਚੀਜ਼ ਦੀ ਹੋਣੀ ਤੁਹਾਨੂੰ ਨੌਲੇਜ ਜ਼ਰੂਰੀ ਹੈ। ਸੋ ਇਸ ਤਰੀਕੇ ਨਾਲ ਕਹਿੰਦੇ ਪੰਜਾਬੀ ਦੇ ਵਿੱਚ ਆਲੋਚਨਾਤਮਕ ਸੰਪਾਦਨ ਪੰਜਾਬੀ ਖੋਜ ਆਲੋਚਨਾ ਦਾ ਇੱਕ ਮੂਲ ਆਧਾਰ ਸੀ। ਜਿੱਥੇ ਪੰਜਾਬੀ ਦੀ ਉਚੇਰੀ ਵਿੱਦਿਆ ਦੀ ਇੱਕ ਅਤਿ ਆਵਸ਼ਕ ਲੋੜ ਪੂਰੀ ਕੀਤੀ ਗਈ ਸੀ, ਉਸ ਤਰੀਕੇ ਨਾਲ ਸਾਨੂੰ ਪੰਜਾਬੀ ਸਾਹਿਤ ਦੀ ਸਮਰਿੱਧੀ ਜਿਹੜੀ ਸੀ ਕੀ ਹੈਗੀ ਹੈ, ਉਸ ਦੇ ਬਾਰੇ ਵੀ ਸਾਨੂੰ ਨੌਲੇਜ ਦਿੱਤੀ ਗਈ ਸੀ। ਪੰਜਾਬੀ ਦੇ ਸਾਹਿਤਕ ਇਤਿਹਾਸ ਲਈ ਨਵੇਂ ਤੱਤ ਪ੍ਰਵਾਨ ਕੀਤੇ ਗਏ ਸੰਪਾਦਨਾਂ ਨੇ, ਤੇ ਪ੍ਰਚਲਿਤ ਜਿਹੜੇ ਤੱਤ ਸੀ ਉਹਨਾਂ ਦੇ ਵਿੱਚ ਸੋਧ ਦਾ ਕੰਮ ਵੀ ਕੀਤਾ ਗਿਆ ਸੀ। ਸਾਹਿਤ ਇਤਿਹਾਸ ਦੇ ਜਿਹੜੇ ਕਈ ਭੁਲੇਖੇ ਸੀ ਇਸ ਦੇ ਵਿੱਚ ਦੂਰ ਕੀਤੇ ਗਏ, ਤੇ ਜਿਹੜੀ ਨਵੀਂ ਵਸਤੂ ਸਮੱਗਰੀ ਸੀ ਉਹਨਾਂ ਨੂੰ ਮੁਹੱਈਆ ਕਰਕੇ ਅੱਗੇ ਜਿਹੜੀ ਆਉਣ ਵਾਲੀ ਖੋਜ ਸੀ ਉਸਦੀ ਇੱਕ ਨੀਂਹ ਰੱਖੀ ਗਈ। ਸੋ ਜਿੰਨਾ ਵੀ ਅਸੀਂ ਹੁਣ ਪਾਠ ਕੰਮ ਇਸ ਦੇ ਵਿੱਚ ਪੜ੍ਹਿਆ ਸੀ, ਇਹ ਸਾਰਾ ਕੀ ਹੈਗਾ ਸੀ, ਸੰਪਾਦਨਾ ਦੇ ਨਾਲ ਰਿਲੇਟਡ ਸੀ, ਜੋ ਕਿ ਅੱਜ ਇੱਥੇ ਸੰਪਾਦਨਾ ਵਾਲਾ ਵੀ ਚੈਪਟਰ ਖਤਮ ਹੁੰਦਾ ਹੈ। ਨੈਕਸਟ ਅਸੀਂ ਇਸ ਦੇ ਵਿੱਚ ਕਰਾਂਗੇ ਜਿਹੜਾ ਟੌਪਿਕ ਹੈਗਾ ਹੈ ਸਾਡੇ ਕੋਲ ਪੰਜਾਬੀ ਵਿੱਚ ਉਪਾਧੀ ਸਾਪੇਖ ਖੋਜ ਦਾ ਇਤਿਹਾਸ ਕੀ ਹੈਗਾ। ਇਹ ਕਈ ਜਗ੍ਹਾ ਇਹ ਜਿਹੜਾ ਉਪਾਧੀ ਸਾਪੇਖ ਨਾ ਵਰਡ ਆਇਆ ਹੈਗਾ ਵਾ, ਸੋ ਅੱਜ ਕੱਲ੍ਹ ਦੀ ਵੀਡੀਓਜ਼ ਦੇ ਵਿੱਚ ਅਸੀਂ ਇਸ ਦੇ ਬਾਰੇ ਥੋੜ੍ਹਾ ਬਹੁਤਾ ਪੜਾਂਗੇ। ਪੀਡੀਐਫ ਤੇ ਬਾਊ ਜੀ ਇਹ ਮੇਰੇ ਕੋਲ ਹੀ ਹੈਗੀ ਆ ਇਸ ਦੇ ਬਾਰੇ, ਸੋ ਇਹ ਮੇਰੇ ਕੋਲ ਹੀ ਮਿਲੇਗੀ ਆ ਜਿਹੜੀ ਪੀਡੀਐਫ ਹੋਏਗੀ, ਇਹ ਜਿਹੜਾ ਟੌਪਿਕ ਹੈਗੇ ਨੇ ਇਹਦੇ ਨਾਲ ਰਿਲੇਟਡ। ਠੀਕ ਹੈ, ਓਕੇ ਜੀ, ਚਲੋ ਫਿਰ thank you video ਦੇਖਣ ਵਾਸਤੇ, ਮਿਲਦੇ ਹਾਂ ਅਗਲੀ ਵੀਡੀਓਜ਼ ਦੇ ਵਿੱਚ। ਓਕੇ ਜੀ, ਬਾਏ ਬਾਏ।